ਜ਼ਿਆਦਾ ਜਿਹੜੇ ਪੰਜਾਬੀ ਸਰਦਾਰ ਸੀ, ਉਹ ਯੂਨੀਅਨ 'ਚ ਹਿੱਸਾ ਨਹੀਂ ਲੈਂਦੇ ਸੀ, ਆਪਣਾ ਕੰਮ ਦਾ ਮਤਲਬ ਸੀ, ਜ਼ਿਆਦਾ ਹਿੱਸਾ ਨਹੀਂ ਲੈਂਦੇ ਸੀ।
ਸਿੱਖਾਂ ਨੂੰ ਯੂਨੀਅਨ ਨਾਲ ਕੋਈ ਮਤਲਬ ਨਹੀਂ ਸੀਗਾ।
ਜ਼ਿਆਦਾ ਜ਼ਿਆਦਾ ਨਹੀਂ ਸੀ ਉਹਨਾਂ ਦਾ ਰੋਲ, ਜ਼ਿਆਦਾ ਨਹੀਂ ਕਿਹਾ ਜਾ ਸਕਦਾ ਵੀ ਉਹ ਸਿੱਖ ਮਰ ਯੂਨੀਅਨਬਾਜ਼ੀ ਕਰਦੇ ਸੀ ਜਾਂ ਲੀਡਰ ਸੀ, ਇੱਦਾਂ ਦੀ ਕੋਈ ਗੱਲ। ਬਹੁਤ ਦੁੱਖ ਹੋ ਗਿਆ ਜੀ, ਉਹਨਾਂ ਜਿਹਦਾ ਹਾਲ ਬਿਆਨ ਕਰਨਾ ਮੁਸ਼ਕਲ ਆ। ਅੱਜ ਲੋਕ ਫੁੱਟਪਾਥ ਤੇ ਜਿੱਦਾਂ ਕਹਿੰਦੇ ਭਿਖਾਰੀ ਬਣ ਗਏ। Dunlop ਦਾ EMPLOYEE ਮਤਲਬ ਬਹੁਤ ਬੇਕਾਰ ਹੋ ਗਿਆ। ਸਾਨੂੰ ਕਲਕੱਤੇ ਜੋਬ ਕਰਨੀ ਪਈ। ਵੀਹ ਸਾਲ ਮੈਂ ਟਰਾਂਸਪੋਰਟ ਦਾ ਕੰਮ ਸ਼ੁਰੂ ਕੀਤਾ।
ਇਸ ਵੇਲੇ ਤੁਹਾਡਾ ਰੋਜ਼ਗਾਰ ਕੀ ਹੈ?
ਇਸ ਵੇਲੇ ਕੋਈ ਰੁਜ਼ਗਾਰ ਨਹੀਂ।
ਕੋਈ ਰੋਜ਼ਗਾਰ ਨਹੀਂ, ਲੇਕਿਨ ਬਾਦਸ਼ਾਹੀ ਕਾਇਮ ਹੈ।
ਬਾਦਸ਼ਾਹੀ ਕਾਇਮ ਹੈ ਜੀ। ਕਮੀ ਕਿਸੇ ਕੀ ਚੀਜ਼ ਦੀ ਦੇ ਲੋ, ਕਮੀ ਕਿਸੇ ਚੀਜ਼ ਦੀ ਕਿ ਰੁਜ਼ਗਾਰ ਕੋਈ ਨਹੀਂ, ਲੇਕਿਨ ਬਾਬੇ ਦੀ ਫੁੱਲ ਕਿਰਪਾ ਹੈ।
ਪੁੱਛਾਂਗੇ। ਵੀਰ ਜੀ, ਕੀ ਕਹੋਗੇ? ਬਾਬੇ ਦੀ ਫੁੱਲ ਕਿਰਪਾ ਹੈ।
ਸਾਡੀ ਕਿਰਪਾ ਜੀ, ਸਦਾ ਹੀ ਸਾਡੇ ਤੇ ਕਿਰਪਾ ਜੀ। ਅਸੀਂ ਕਦੀ ਵੀ ਨਹੀਂ ਇੱਥੇ ਨਿਰਾਸ਼ ਹੋ ਕੇ ਜਾਂਦੇ ਜੀ। ਸਾਡੇ ਕੋਲ ਮੰਨ ਸਾਡੇ ਸਾਡਾ ਮੇਰਾ ਇਕੱਲੇ ਇਸ ਟਾਈਮ ਸੀ, ਮੇਰੇ ਕੋਲ ਆਪਣਾ ਘਰ ਰਹਿਣ ਵਾਸਤੇ ਵੀ ਨਹੀਂ ਸੀ, ਕੋਈ ਚੀਜ਼ ਨਹੀਂ ਸੀ ਰਹਿਣ ਵਾਸਤੇ, ਮਤਲਬ ਘਰ ਦੇ ਰੋਟੀ ਪਕਾਉਣ ਵਾਸਤੇ ਇੱਕ ਚੁੱਲ੍ਹਾ ਵੀ ਨਹੀਂ ਸੀ। ਤੇ ਇਸ ਵੇਲੇ ਮ- ਮਹਾਰਾਜ ਦੇ ਘਰੋਂ ਸਾਨੂੰ ਘਰ, ਮਕਾਨ ਸਭ ਕੁਝ ਮਿਲਿਆ ਜੀ ਇਸ ਵੇਲੇ। ਠੀਕ ਹੈ ਜੀ।
ਤੇ ਤੁਸੀਂ ਕੀ ਸੇਵਾ ਨਿਭਾ ਰਹੇ ਹੋ ਇੱਥੇ? ਕਿਹੜੀ ਪੋਸਟ ਹੈ ਤੁਹਾਡੀ?
ਮੇਰੀ ਜੀ ਇਸ ਵੇਲੇ ਜਨਰਲ ਸੈਕਟਰੀ ਦੀ ਨਿਭਾ ਰਹੇ ਜੀ ਗੁਰੂ ਘਰ ਦੇ ਅੰਦਰ ਜੀ। ਪਰ ਅਸੀਂ ਸੈਕਟਰੀ ਦਾ ਜਿਹੜਾ ਵਾ, ਉਹ ਅਸੀਂ ਇਸ ਸੈਕਟਰੀ ਦੇ ਹਿਸਾਬ ਨਾਲ ਰਹਿੰਦੇ ਜੀ। ਅਸੀਂ ਆਪਣਾ ਗੁਰੂ ਘਰ ਦੇ ਸੇਵਾਦਾਰ ਦੇ ਤੌਰ ਤੇ ਰਹਿੰਦੇ ਜੀ। ਸੈਕਟਰੀ ਤੇ ਚਲੋ ਮਹਾਰਾਜ ਦਾ ਆਪਣਾ ਜਿਹੜੇ ਸੰਗਤਾਂ ਦੇ ਵਿੱਚ ਪੋਸਟਾਂ ਦਿੱਤੀਆਂ, ਉਹ ਪੋਸਟਾਂ ਦੇ ਤੌਰ ਤੇ ਆ, ਲੇਕਿਨ ਅਸੀਂ ਪੋਸਟਾਂ ਦਾ ਕਦੀ ਮਾਨ ਨਹੀਂ ਕੀਤਾ ਵੀ। ਲੇਕਿਨ ਅਸੀਂ ਗੁਰੂ ਘਰ ਦੀ ਜਿਸ ਤਰ੍ਹਾਂ ਵੀ ਲੰਗਰ ਕਾਰ 'ਚ ਕੋਈ ਵੀ ਕੰਮ ਹੋਵੇ, ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ ਗੁਰਦੁਆਰੇ ਅੰਦਰ ਸਾਹਿਬ ਦੇ, ਅਸੀਂ ਕਦੀ ਨਹੀਂ ਆਖਿਆ ਵੀ ਅਸੀਂ ਇਹ ਪੋਸਟਾਂ ਤੇ ਇਹ ਕੰਮ ਨਹੀਂ ਕਰਨਾ। ਸਾਨੂੰ ਕਿਸੇ ਕੰਮ ਦਾ ਵੀ ਗੁਰਦੁਆਰੇ ਕੋਈ ਵੀ ਕੰਮ ਕਵੇ, ਅਸੀਂ ਉਸੇ ਲਈ ਤਿਆਰ ਹੁੰਦੇ ਹਾਂ ਜੀ।
ਅਸੀਂ ਪੋਸਟਾਂ ਦਾ ਕਦੀ ਮਾਣ ਨਹੀਂ ਕੀਤਾ, ਕਿੰਨੀ ਵੱਡੀ ਗੱਲ ਕਹੀ ਹੈ ਸਾਡੇ ਵੀਰ ਨੇ।
ਜ਼ਰੂਰ ਕਰਦੇ ਜੀ। ਜੋ ਵੀ ਕਿਸੇ ਨਾਲ ਸਾਡੇ ਕੋਈ ਗਰੀਬ ਭਾਈ ਕੋਈ ਆਪਣਾ ਹੈਗਾ ਸਿੱਖ ਸਮਾਜ ਦਾ ਹੈ, ਕਿਸੇ ਦਾ ਦੁੱਖ ਸੁੱਖ ਹੁੰਦਾ ਵਾ, ਕਿਸੇ ਦਾ ਮਨੇ ਕੋਲ ਸਾਡੇ ਕੋਈ ਪਰਿਵਾਰ ਇਸ ਤਰ੍ਹਾਂ ਦਾ ਗਰੀਬ ਆ, ਉਹਨਾਂ ਦਾ ਕੋਈ ਬਿਮਾਰ ਹੋ ਜਾਂਦਾ, ਕੋਈ ਕਿਸੇ ਕਾਰਨ ਦਾ ਵੀ ਹੁੰਦਾ ਵਾ, ਕਮੇਟੀ ਉਹਨਾਂ ਦੇ ਘਰ ਪਹੁੰਚ ਮਦਦ, ਹਾਂਜੀ ਹਾਂਜੀ, ਜ਼ਰੂਰ ਖੜੇ ਹੁੰਦੇ, ਸਾਡੀ ਕਮੇਟੀ ਜ਼ਰੂਰ ਨਾਲ ਖੜਦੀ ਹੁੰਦੀ ਹੈ ਜੀ।
ਕਿਸੇ ਪ੍ਰਕਾਰ ਦੀ ਮਦਦ ਹੋਵੇ, ਨਾਲ ਖੜੇ ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਅਸੀਂ। ਮੈਂ ਇਸ ਵੇਲੇ ਸ਼ਾਹਗੰਜ, ਜਿੱਥੇ Dunlop ਫੈਕਟਰੀ ਹੈ, ਕਿਸੇ ਵੇਲੇ ਇੱਥੇ tyre ਬਣਦੇ ਸੀ ਤੇ ਜਿਹੜੇ ਆਪਣੇ ਸਿੱਖ ਭਰਾ ਸਨ, ਪਰਿਵਾਰ ਸਮੇਤ ਪਾਕਿਸਤਾਨ ਤੋਂ ਚੱਲ ਕੇ ਪ੍ਰੀ ਪਾਰਟੀਸ਼ਨ ਸੰਤਾਲੀ ਤੋਂ ਪਹਿਲਾਂ ਇੱਧਰ ਆਏ ਸਨ ਨੌਕਰੀ ਤੇ ਰੋਜ਼ਗਾਰ ਦੀ ਤਲਾਸ਼ 'ਚ, ਫਿਰ ਇੱਥੇ ਰਹਿ ਗਏ। ਉਹਨਾਂ ਦੇ ਨਾਲ ਹੋਰ ਵੀ ਪਰਿਵਾਰ ਆਏ, ਹੋਰ ਵੀ ਆਏ, ਹੋਰ ਵੀ ਆਏ। ਇਸ ਤਰ੍ਹਾਂ ਕਈ ਪਰਿਵਾਰ ਇੱਥੇ ਵਸਦੇ ਗਏ। ਕੋਈ ਵੇਲਾ ਸੀਗਾ ਇੱਥੇ ਜਦੋਂ ਸਿੱਖਾਂ ਦੀ ਬਹੁਤ ਗਹਿਮਾ ਗਹਿਮੀ ਸੀ। ਹਰਿਆ ਭਰਿਆ ਸ਼ਾਹਗੰਜ, ਸਿੰਘਾਂ ਦੀਆਂ ਦਸਤਾਰਾਂ ਅਤੇ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਇੱਥੇ ਰੌਣਕਾਂ ਹੁੰਦੀਆਂ ਸੀ।
ਸਮਾਂ ਆਇਆ ਜਦੋਂ ਇੱਥੇ Dunlop ਦੀ ਫੈਕਟਰੀ ਬੰਦ ਹੋ ਗਈ ਅਤੇ ਰੁਜ਼ਗਾਰ ਸਿੰਘਾਂ ਦੇ ਘਟ ਗਏ। ਜਿਹੜੇ ਸਿੰਘ ਇੱਥੇ ਰਹਿ ਗਏ, ਉਹਨਾਂ ਨੇ ਕਿਸੇ ਨਾ ਕਿਸੇ ਹੀਲੇ ਵਸੀਲੇ ਦੂਜੇ ਕਾਰੋਬਾਰਾਂ ਵਿੱਚ ਆਪਣਾ ਧਿਆਨ ਦਿੱਤਾ ਤੇ ਸਿੰਘ ਜਿੱਥੇ ਵੀ ਰਹਿੰਦੇ ਨੇ, ਉੱਥੇ ਕੋਈ ਨਾ ਕੋਈ ਗੁਰੂ ਘਰ ਤੇ ਆਪਣਾ ਧਾਰਮਿਕ ਅਦਾਰਾ ਜ਼ਰੂਰ ਤਿਆਰ ਕਰਦੇ ਹਨ। ਇੱਥੇ ਇੱਕ gurdwara ਵੀ ਹੈ, ਇੱਥੇ ਸਿੰਘਾਂ ਦਾ ਇਤਿਹਾਸ ਵੀ ਹੈ, ਪਰ ਇਹ ਸਾਰਾ ਕੁਝ ਅਸੀਂ ਸੁਣਾਂਗੇ। ਸਾਡੇ ਨਾਲ ਇੱਕ ਸਿੰਘ ਸਾਡੇ ਨਾਲ ਮੌਜੂਦ ਹਨ। ਅਸੀਂ ਫਤਿਹ ਦੀ ਸਾਂਝ ਕਰਕੇ ਪਹਿਲਾਂ ਉਹਨਾਂ ਦਾ ਪਰਿਚੈ ਲਵਾਂਗੇ, ਫਿਰ ਅਸੀਂ ਅਗਲੀ ਵਾਰਤਾ ਸੰਖੇਪ ਦੇ ਵਿੱਚ ਸਾਂਝੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਬਲਵੀਰ ਸਿੰਘ।
ਸਰਦਾਰ ਬਲਬੀਰ ਸਿੰਘ ਜੀ, ਅਹ, ਕਿੰਨੇ ਸਾਲ ਹੋ ਗਏ, ਤੁਸੀਂ ਇੱਥੇ ਕਿਵੇਂ ਆਏ, ਇਹ ਸੰਖੇਪ ਚ ਜਰਾ ਦੱਸੋ।
ਮੈਂ ਮੈਂ ਚੁਹੱਤਰ ਵਿੱਚ ਇੱਥੇ ਆਇਆ ਸੀ ਤੇ ਇੱਥੇ ਮੈਨੂੰ ਸਰਵਿਸ ਮਿਲ ਗਈ ਤੇ ਮੈਂ ਨੌਕਰੀ ਕਰਨ ਲੱਗ ਪਿਆ।
ਇੱਥੇ ਤੁਹਾਨੂੰ ਕਿੱਥੇ ਸਰਵਿਸ ਮਿਲੀ?
Dunlop ਫੈਕਟਰੀ 'ਚ।
ਅੱਛਾ, Dunlop ਫੈਕਟਰੀ, tyre ਜਿੱਥੇ ਬਣਦੇ ਸਨ, ਉੱਥੇ ਤੁਸੀਂ ਕੋਈ ਪੋਸਟ ਵਿੱਚ ਸੀਗੇ?
ਹਾਂ, tyre. ਮੈਂ ਜਦੋਂ ਮੈਨੂੰ ਪੋਸਟ ਮਿਲਣ ਲੱਗੀ, ਉਦੋਂ ਫੈਕਟਰੀ ਬੰਦ ਹੋ ਗਈ। ਪਹਿਲਾਂ ਮੈਂ ਆਪਰੇਟਰ ਦੀ ਨੌਕਰੀ ਕਰਦਾ ਸੀ, ਲੇਕਿਨ ਜਦੋਂ ਪ੍ਰਮੋਸ਼ਨ ਦਾ ਟਾਈਮ ਹੈਗਾ, ਫੈਕਟਰੀ ਮੇਰੇ ਮੰਦਭਾਗ ਕਿ ਫੈਕਟਰੀ ਬੰਦ ਹੋ ਗਈ।
ਅੱਛਾ, ਕਿੰਨੇ ਸਾਲ ਕੰਮ ਕੀਤਾ?
ਚੁਹੱਤਰ ਤੋਂ ਦੋ ਹਜ਼ਾਰ ਦਸ ਤਾਈਂ, ਛੱਬੀ ਦਾ ਛੱਤੀ ਸਾਲ, ਛੱਤੀ ਸਾਲ ਪੂਰੀ ਨੌਕਰੀ ਕੀਤੀ।
ਛੱਤੀ ਸਾਲ ਦਾ ਸਮਾਂ ਤੁਸੀਂ Dunlop ਫੈਕਟਰੀ ਵਿੱਚ ਨਿਭਾਇਆ?
ਹਾਂ, ਪੂਰੇ। ਕੁਛ ਜਿੰਨ- ਜਿੰਨੀ ਚਿਰ ਫੈਕਟਰੀ ਬੰਦ ਰਹੀ, ਉਨੇ ਚਿਰ ਅਸੀਂ ਫੈਕਟਰੀ ਤੋਂ ਬਾਹਰ ਰਹੇ। ਪਹਿਲੇ ਫੈਕਟਰੀ ਬੰਦ ਹੋ ਗਈ ਸੀ, ਫਿਰ ਉਦੋਂ ਬਾਅਦ ਫੇਰ ਖੋਲੀ, ਫਿਰ ਫੈਕਟਰੀ ਨੇ ਮੈਨੂੰ ਅਹ, ਲੈ ਲਿਆ। ਮੈਂ ਫਿਰ ਤਿੰਨ ਸਾਲ ਨੌਕਰੀ ਕਰਕੇ, ਪੂਰੀ ਆਪਣੀ ਨੌਕਰੀ ਕਰਕੇ ਦੋ ਹਜ਼ਾਰ ਦਸ ਚ ਰਿਟਾਇਰ ਹੋ ਗਿਆ।
ਨਹੀਂ, ਸਾਨੂੰ ਇਹ ਦੱਸੋ, ਅਹ, ਸਿੱਖਾਂ ਦਾ ਉਸ ਫੈਕਟਰੀ ਦੀ ਮੈਨੇਜਮੈਂਟ ਦੀ ਨਜ਼ਰ ਦੇ ਵਿੱਚ ਕੀ ਰੋਲ ਸੀ? ਸਿੱਖਾਂ ਤੇ ਕਿੰਨਾ ਕੁ ਭਰੋਸਾ ਕਰਦੀ ਹੈ ਉਹ ਕੰਪਨੀ, ਕਿੰਨਾ ਕੁ ਭਰੋਸਾ ਕਰਦੀ ਸੀ?
ਪੂਰੇ ਪੂਰੇ ਮੈਨੇਜਮੈਂਟ ਸਟਾਫ ਜਿੰਨੇ ਸੀ, ਸਭ ਮੋਟਾ ਮੋਟੀ ਸਿੱਖ ਸੀ ਜਾਂ ਹਿੰਦੂ ਸੀ, ਉਹ ਵੀ ਪ- ਪੰਜਾਬੀ ਸੀ, ਲੇਕਿਨ ਜ਼ਿਆਦਾ ਪੰਜਾਬੀਆਂ ਦੀ ਬਹੁਤ ਇੱਜ਼ਤ ਸੀ। ਬਹੁਤ ਪੰਜਾਬੀ ਸੀ ਲੋਕ, ਮ, ਮਤਲਬ ਰਿਸਪੈਕਟ ਕਰਦੇ ਸੀ। ਮੈਨੇਜਮੈਂਟ ਵੀ ਦੇ ਸਟਾਫ ਵੀ ਬਹੁਤ ਸੀ।
ਨਹੀਂ, ਸਿੱਖਾਂ ਤੇ ਕਿਧਰੇ ਇਹ ਇਲਜ਼ਾਮ ਤਾਂ ਨਹੀਂ ਲੱਗਦਾ ਲੱਗਿਆ ਕਿ ਅਹ, ਸਿੱਖਾਂ ਕਰਕੇ ਫੈਕਟਰੀ ਡੁੱਬੀ ਹੈ?
ਨਹੀਂ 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 ਸੀ, ਏਦਾਂ ਦੀ ਕੋਈ ਗੱਲ ਨਹੀਂ ਸੀ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਯੂਨੀਅਨਬਾਜ਼ੀ ਹੋ ਗਈ ਇਸ ਕ- ਜੋ- ਉਹਦਾ ਕਾਰਨ ਯੂਨੀਅਨ ਸੀ ਤੇ ਤੇ ਫੈਕਟਰੀ ਬੰਦ ਹੋ ਗਈ।
ਸਿੱਖਾਂ ਦੀ ਮਿਹਨਤ, ਸਿੱਖਾਂ ਦੀ ਕਰਮਨਿਸ਼ਠਤਾ, ਸਿੱਖਾਂ ਦੀ ਇਮਾਨਦਾਰੀ ਤੇ ਜਿਹੜੀ Dunlop ਮੈਨੇਜਮੈਂਟ ਕੰਪਨੀ ਹੈ, ਉਹਨਾਂ ਦਾ ਭਰੋਸਾ ਵਧੀਆ ਸੀ?
ਹਾਂ, ਬਹੁਤ ਵਧੀਆ ਸੀ, ਬਹੁਤ ਵਧੀਆ ਸੀ। ਹਾਂ, ਕਾ- ਕਾਫੀ ਮੈਨੇਜਮੈਂਟ ਪੰਜਾਬੀ ਸਰਦਾਰ ਸੀ।
ਬਹੁਤ ਵਧੀਆ ਸੀ।
ਪਹਿਲਾਂ ਤੇ ਸਿੱਖਾਂ ਦੇ ਨਾਲ ਪੰਜਾਬੀ ਮੈਨੇਜਮੈਂਟ ਸੀ, ਚੱਲਦੀ ਸੀ, ਇਹ ਇਹ 'ਚ ਕੋਈ ਸ਼ੱਕ ਨਹੀਂ।
ਜਿਸ ਵੇਲੇ ਤੁਸੀਂ ਅਹ, ਕੰਮ ਕਰਦੇ ਸੀ ਤੇ ਇੱਥੇ ਰਹਿੰਦੇ ਸੀ ਤੇ Dunlop ਫੈਕਟਰੀ ਸੀ, ਉਦੋਂ ਖੱਬਾ ਮੋਰਚਾ ਸੀਪੀਐਮ ਦੀ ਵਾਮਫਰੰਟ ਸਰਕਾਰ ਸੀਗੀ, ਤੇ ਜਿਹੜੀ ਖੱਬਾ ਮੋਰਚਾ ਸਰਕਾਰ ਹੈ ਉਹ ਉਦਯੋਗ, ਵਪਾਰ, ਇੰਡਸਟਰੀ ਦੇ ਪ੍ਰਤੀ ਇੰਨੀ ਕੀ ਅਹ, ਚੌਕੰਨੀ ਨਹੀਂ ਸੀ ਕਿ ਇੰਨੀ ਵੱਡੀ ਫੈਕਟਰੀ ਬੰਗਾਲ 'ਚ ਬੰਦ ਹੋਣ ਜਾ ਰਹੀ ਹੈ, ਇੱਕ ਇਕਨੋਮੀ, ਇੱਕ ਆਰਥਿਕ ਸਥਿਤੀ ਬੰਗਾਲ ਦੀ ਰੈਵਨਿਊ ਬੰਦ ਹੋ ਜੂ, ਇੰਨੀ ਵੱਡੀ ਜਿਹੜੀ ਇਨਕਮ ਹੈ ਇਹ ਬੰਦ ਹੋ ਜੂ। ਉਹ ਸਰਕਾਰ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਆਫਰ, ਬੈਠ ਕੇ ਸੁਲਝਾਉਣਾ ਜਾਂ ਫੈਕਟਰੀ ਨਾ ਬੰਦ ਹੋਵੇ, ਕੋਈ ਉਪਾਅ, ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਤੁਹਾਡੇ ਕੋਲ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਏਦਾਂ ਦੀ ਮਤਲਬ ਮੈंने ਸੀਪੀਐਮ ਗਵਰਨਮੈਂਟ ਸੀ, ਪਰ ਇੰਨੀ ਐਡੀ ਬੜੀ ਫੈਕਟਰੀ ਬੰਦ ਹੋਣਾ ਹੈਰਾਨੀ ਦੀ ਗੱਲ ਆ। ਇਹਦਾ ਮਤਲਬ ਗਵਰਨਮੈਂਟ ਕਿਉਂ ਸਹਿਯੋਗ ਨਹੀਂ ਕਰ ਰਹੇ ਸੀ ਜਾਂ ਯੂਨੀਅਨ ਦਾ ਕੋਈ ਰੋਲ ਸੀ ਇਹਦਾ, ਇਹਦੇ ਬਾਰੇ ਉਹੀ ਜਾਣਦੇ ਆ, ਕੁਝ ਨਹੀਂ ਕਹਿ ਸਕਦਾ।
ਨਹੀਂ, ਅੱਜ ਤਾਂ ਸਰਕਾਰਾਂ ਜਿਹੜੀਆਂ ਕੰਪਨੀਆਂ ਨੂੰ ਮਸਕੇ ਲਗਾ ਕੇ ਫੜ ਫੜ ਕੇ ਵੀ ਸਾਡੇ ਸੂਬੇ ਚ ਆਓ, ਸਾਡੀ ਸਟੇਟ ਚ ਆਓ। ਉੱਥੇ ਆਪਣੇ ਪੰਜਾਬ 'ਚ ਵੀ ਭਗਵੰਤ ਮਾਨ ਉਪਾਅ ਕਰ ਰਿਹਾ ਵੀ ਇੱਥੇ ਆ ਕੇ ਇੰਡਸਟਰੀਆਂ ਲਗਾਓ। ਇੰਨੀ ਵੱਡੀ ਇੰਡਸਟਰੀ ਬੰਗਾਲ 'ਚ ਬੰਦ ਹੋ ਜਾਣੀ, ਇਹ ਤਾਂ ਆਪਣੇ ਆਪ ਤੇ ਬਹੁਤ ਵੱਡਾ ਸਵਾਲ ਖੜਾ ਕਰ ਗਿਆ, ਤਾਂ ਇਤਿਹਾਸ ਬਣ ਗਿਆ ਸਵਾਲ ਦਾ।
ਇੱਥੇ ਇੱਕ ਫੈਕਟਰੀ ਨਹੀਂ ਬੰਦ ਹੋਈ, ਇੱਥੇ ਆਲੇ ਦੁਆਲੇ ਬਹੁਤ ਫੈਕਟਰੀਆਂ ਬੰਦ ਹੋ ਗਈਆਂ ਉਸ ਸੀਪੀ ਨਾਲ। ਬਹੁਤ ਫੈਕਟਰੀਆਂ, ਜੇ ਤੁਸੀਂ ਗਿਣਤੀ ਕਰੋ ਤਾਂ ਬਹੁਤ ਜ਼ਿਆਦਾ ਫੈਕਟਰੀਆਂ ਬੰਦ ਹੋ ਗਈਆਂ। Dunlop ਉਹਨਾਂ ਚੋਂ ਬਹੁਤ ਵੱਡੀ ਫੈਕਟਰੀ ਸੀ ਜਿਹੜੀ ਕਿ ਦੁੱਖ ਵਾਲੀ ਗੱਲ ਹੈ ਕਿ ਬੰਦ ਹੋ ਗਈ। ਬੰਗਾਲ ਬੰਗਾਲ ਦੀ ਫੈਕਟਰੀ ਸੀ, ਬਿਹਾਰੀ ਵੀ, ਸਭ ਕਮਿਊਨਿਟੀ ਦੇ ਆਦਮੀ ਬਹੁਤ ਜ਼ਿਆਦਾ ਜ਼ਿਆਦਾ ਸੀ। ਸੱਤ ਹਜ਼ਾਰ ਲੇਬਰ ਕੰਮ ਕਰਦੇ ਸੀ, ਜਿਹਨਾਂ ਵਿੱਚ ਬੰਗਾਲੀ, ਬਿਹਾਰੀ, ਉੜੀਆ, ਮੁਸਲਮ, ਪੰਜਾਬੀ, ਸਾਰੇ ਕੌਮਾਂ ਦੇ ਆਦਮੀ ਕੰਮ ਕਰਦੇ ਸੀ।
ਉਹਦੇ ਵਿੱਚ ਜਦੋਂ ਇਹ ਫੈਕਟਰੀ ਬੰਦ ਹੋਣ ਦੇ ਕਗਾਰ ਤੇ ਆਈ, ਯੂਨੀਅਨ ਨਾਲ ਨਾਲ ਚੱਲ ਰਹੀ ਹੈ, ਸਿੱਖਾਂ ਦਾ ਯੂਨੀਅਨ ਦੇ ਵਿੱਚ ਭਾਗੀਦਾਰੀ ਤੇ ਹਿੱਸੇਦਾਰੀ ਕੀ ਜ਼ਿਆਦਾ ਹੁੰਦੀ ਸੀ ਜਾਂ ਸਿੱਖ ਚਾਹੁੰਦੇ ਸੀ ਯੂਨੀਅਨ ਨਾ ਕਰਕੇ ਅਸੀਂ ਫੈਕਟਰੀ ਖੋਲ੍ਹ ਕੇ ਕੰਮ ਸ਼ੁਰੂ ਕਰੀਏ?
ਨਹੀਂ, ਜ਼ਿਆਦਾ ਜਿਹੜੇ ਪੰਜਾਬੀ ਸਰਦਾਰ ਸੀ ਉਹ ਯੂਨੀਅਨ 'ਚ ਹਿੱਸਾ ਨਹੀਂ ਲੈਂਦੇ ਸੀ, ਆਪਣਾ ਕੰਮ ਦਾ ਮਤਲਬ ਸੀ, ਜ਼ਿਆਦਾ ਹਿੱਸਾ ਨਹੀਂ ਲੈਂਦੇ ਸੀ।
ਜਾਂ ਸਿੱਖਾਂ ਨੂੰ ਯੂਨੀਅਨ ਨਾਲ ਕੋਈ ਮਤਲਬ ਨਹੀਂ ਸੀਗਾ?
ਨਹੀਂ, ਜ਼ਿਆਦਾ ਜ਼ਿਆਦਾ ਨਹੀਂ ਸੀ ਉਹਨਾਂ ਦਾ ਰੋਲ, ਜ਼ਿਆਦਾ ਨਹੀਂ ਕਿਹਾ ਜਾ ਸਕਦਾ ਵੀ ਉਹ ਸਿੱਖ ਮਰ ਯੂਨੀਅਨਬਾਜ਼ੀ ਕਰਦੇ ਸੀ ਜਾਂ ਲੀਡਰ ਸੀ, ਇੱਦਾਂ ਦੀ ਕੋਈ ਗੱਲ ਨਹੀਂ ਸੀ।
ਦੇਖੋ ਅਹ ਦਰਸ਼ਕ ਜਨੋ ਤੇ ਸਾਧ ਸੰਗਤ ਜੀ, ਸਿੱਖ ਦੀ ਨਿਸ਼ਾਨੀ ਕੀ ਹੈ? ਇਹਨਾਂ ਨੇ ਕਿਹਾ ਸਿੱਖ ਯੂਨੀਅਨ ਤੇ ਕੰਪਨੀ ਦੇ ਖਿਲਾਫ ਜ਼ਿਆਦਾ ਉੱਤਰ ਨਹੀਂ ਰਹੇ ਸੀ, ਲੇਕਿਨ ਉਹਨਾਂ ਦਾ ਮਕਸਦ ਸੀਗਾ ਫੈਕਟਰੀ ਖੁੱਲ ਜਾਵੇ, ਅਸੀਂ ਕੰਮ ਕਰੀਏ। ਇਹੀ ਸਿੱਖ ਚਾਹੁੰਦੇ ਹੁੰਦੇ ਸੀ।
ਹਾਂਜੀ।
ਤੇ ਮੈਨੇਜਮੈਂਟ ਨੂੰ ਵੀ ਭਰੋਸਾ ਸੀ ਕਿ ਸਿੱਖ ਖਿਲਾਫ ਨਹੀਂ ਉਤਰ।
ਨਹੀਂ ਨਹੀਂ, ਇਹ ਇੱਦਾਂ ਇੱਦਾਂ ਠੀਕ। ਪਰ
ਦੂਜੀ ਵਾਰ ਇੱਕ ਵਾਰ ਜਦੋਂ ਮੌਕਾ ਲੱਗਿਆ ਕਿ Dunlop ਫੈਕਟਰੀ ਫੇਰ ਖੁੱਲੀ ਹੈ, ਸਿੱਖਾਂ ਨੂੰ ਉਸੇ ਤਰ੍ਹਾਂ ਸਤਿਕਾਰ ਮਿਲਿਆ?
ਵੀ ਬਹੁਤ ਘੱਟ ਗਿਣਤੀ 'ਚ ਪੰਜਾਬੀ ਸਰਦਾਰ ਬਣੇ ਫੈਕਟਰੀ 'ਚ ਤੇ ਬਹੁਤ ਜ਼ਿਆਦਾ ਰਿਟਾਇਰਮੈਂਟ ਹੋ ਗਏ ਸੀ। ਉਦੋਂ ਕੁਛ ਬੰਦੇ ਸੀ ਜਿਹੜੇ ਕਿ ਫੈਕਟਰੀ 'ਚ ਸਰਦਾਰ ਜੁਆਇਨ ਕੀਤਾ।
ਅੱਛਾ, ਦੂਜੀ ਵਾਰ ਜਦੋਂ ਇਹ ਫੈਕਟਰੀ ਰੀਓਪਨ ਹੋਈ ਸਰਕਾਰ ਨਾਲ ਜਾਂ ਯੂਨੀਅਨ ਨਾਲ ਸਮਝੌਤੇ ਕਰਕੇ, ਤੁਹਾਡੇ ਆਪਣੇ ਸੁਪਨੇ ਕੀ ਸੀ ਉਸ ਵੇਲੇ?
ਮੈਂ ਫੈਕਟਰੀ ਮਤਲਬ ਇਹ ਸੁਪਨਾ ਸੀ ਫੈਕਟਰੀ ਚੰਗੀ ਤਰ੍ਹਾਂ ਚੱਲੇ, ਪਰ ਪ੍ਰੋਡਕਸ਼ਨ ਵਧੀਆ ਹੋਵੇ, ਪਰ ਫਿਰ ਵੀ ਤਿੰਨ ਸਾਲ ਬਾਅਦ ਫੈਕਟਰੀ ਬੰਦ ਹੋ ਗਈ। ਫਿਰ ਤਿੰਨ ਸਾਲ ਤੋਂ ਬਾਅਦ ਫਿਰ ਫੈਕਟਰੀ ਬੰਦ ਹੋ ਗਈ।
ਜਦੋਂ ਇਹ ਫੈਕਟਰੀ ਪੂਰਨ ਰੂਪ 'ਚ ਬੰਦ ਹੋ ਜਾਂਦੀ ਹੈ, ਜਿਸ ਵੇਲੇ ਤੁਹਾਨੂੰ ਪਤਾ ਚੱਲ ਜਾਂਦਾ ਸੂਚਨਾ ਰਾਹੀਂ, ਅਖਬਾਰਾਂ ਰਾਹੀਂ ਜਾਂ ਨੋਟੀਫਿਕੇਸ਼ਨ ਦੇ ਰਾਹੀਂ ਕਿ ਫੈਕਟਰੀ ਹੁਣ ਨਹੀਂ ਖੁੱਲੇਗੀ, ਤਾਂ ਦਿਲ 'ਚ ਕੀ ਸਦਮਾ ਲੱਗਿਆ ਜਾਂ ਕੀ ਖਿਆਲ ਆਇਆ?
ਬਹੁਤ ਦੁੱਖ ਹੋ ਗਿਆ ਜੀ, ਜਿਹਦਾ ਹਾਲ ਬਿਆਨ ਕਰਨਾ ਮੁਸ਼ਕਲ ਆ। ਅੱਜ ਲੋਕ ਫੁੱਟਪਾਥ ਤੇ ਜਿੱਦਾਂ ਕਹਿੰਦੇ ਭਿਖਾਰੀ ਬਣ ਗਏ। Dunlop ਦਾ EMPLOYEE ਮਤਲਬ ਬਹੁਤ ਬੇਕਾਰ ਹੋ ਗਿਆ। ਸਾਨੂੰ ਕਲਕੱਤੇ ਜੋਬ ਕਰਨੀ ਪਈ। ਵੀਹ ਸਾਲ ਮੈਂ ਟਰਾਂਸਪੋਰਟ ਦਾ ਕੰਮ ਸ਼ੁਰੂ ਕੀਤਾ। ਪਰਮਾਤਮਾ ਨੇ ਵਾਹਿਗੁਰੂ ਦੀ ਕਿਰਪਾ ਨਾਲ ਇੱਦਾਂ ਦਾ ਕੰਮ ਮੇਰਾ ਚਾਲੂ ਹੋ ਗਿਆ ਕਿ ਮੈਨੂੰ ਰੋਟੀ ਤੋਂ ਭੁੱਖਾ ਨਹੀਂ ਮਰਨਾ ਪਿਆ।
ਸਾਧ ਸੰਗਤ ਜੀ, ਇਹ ਇੱਕ ਸਿੱਖ ਦੇ ਦਰਦ ਭਰੇ ਲਫ਼ਜ਼ ਹਨ। ਇਹ ਦਰਦ ਕੌਣ ਸੁਣੂਗਾ? ਸਰਕਾਰ ਸੁਣੂ, ਮੰਤਰੀ ਸੁਣਨਗੇ, ਯੂਨੀਅਨ ਲੀਡਰ ਸੁਣਨਗੇ ਜਾਂ ਉਹ ਵਰਕਰ ਸੁਣਨਗੇ ਜਿਨ੍ਹਾਂ ਨੇ ਯੂਨੀਅਨਬਾਜ਼ੀ ਕਰਕੇ ਇੰਨੀ ਵੱਡੀ ਚੱਲਦੀ ਫਿਰਦੀ ਬੰਗਾਲ ਨੂੰ ਰੁਜ਼ਗਾਰ ਦੇਣ ਵਾਲੀ ਫੈਕਟਰੀ ਬੰਦ ਕਰਾਤੀ। ਅਸੀਂ ਇਸ ਵੇਲੇ ਜਿਸ gurdwara ਸਾਹਿਬ ਵਿਖੇ ਬੈਠ ਕੇ ਇਹਨਾਂ ਦਾ ਵਿਸ਼ੇਸ਼ ਸਾਖਸ਼ਾਤਕਾਰ ਇੰਟਰਵਿਊ ਲੈ ਰਹੇ ਹਾਂ, ਉਸ ਗੁਰਦੁਆਰੇ ਦਾ ਨਾਮ ਦੱਸੋ ਜੀ।
Dunlop ਸਾਹਾਗੰਜ ਜਾਂ ਪੰਜਾਬੀ ਸੰਗਤ ਸ਼ਾਹਗੰਜ। ਤੇ ਦੂਸਰੀ ਗੱਲ, ਦੁੱਖ ਵਾਲੀ ਗੱਲ ਇਹ ਹੈ ਕਿ ਛੱਤੀ ਸਾਲ ਨੌਕਰੀ ਕਰਨ ਤੋਂ ਵੀ ਪੀਐਫ ਪ੍ਰੋਵੀਡੈਂਟ ਫੰਡ ਦਾ ਇੱਕ ਪੈਸਾ ਨਹੀਂ ਮਿਲਿਆ ਸਾਨੂੰ। ਅਸੀਂ
ਪ੍ਰੋਵੀਡੈਂਟ ਫੰਡ ਦੇ ਵਿੱਚ ਤਾਂ ਅੱਧੀ ਭਾਗੀਦਾਰੀ ਸਰਕਾਰ ਦੀ ਵੀ ਹੁੰਦੀ ਹੈ। ਕੀ ਸਰਕਾਰ, ਤੁਸੀਂ ਕਹੋਗੇ, ਪੈਸਾ ਮਾਰ ਗਈ?
ਸਰਕਾਰ ਨਹੀਂ ਮਾਰੀ, ਉਹ ਯੂਨੀਅਨ ਬਾਜੀ ਜਾਂ ਸਰਕਾਰ ਬਾਜੀ, ਇਹਦਾ ਸਾਨੂੰ ਕੋਈ ਪਤਾ ਨਹੀਂ। ਅਜੇ ਤੱਕ ਪਤਾ ਨਹੀਂ ਲੱਗਦਾ ਕਿ ਪੀਐਫ ਫੰਡ ਕਿੱਥੇ ਗਿਆ, ਕੌਣ ਖਾ ਗਿਆ ਇਹਨੂੰ ਕੌਣ, ਲੇਕਿਨ ਪੀਐਫ ਸਾਨੂੰ ਨਹੀਂ ਮਿਲਿਆ।
ਨਹੀਂ, ਜੇ ਇਹ ਇੱਕ ਭ੍ਰਿਸ਼ਟਾਚਾਰ ਹੈ, ਜੇ ਇਹਦੇ ਵਿੱਚ ਤੁਹਾਨੂੰ ਲੱਗਦਾ ਹੈ ਕੋਈ ਕਨਸਪੀਰੈਂਸੀ ਹੈ ਜਾਂ ਇਹਦੇ ਵਿੱਚ ਮਿਲੀ ਭਗਤ ਹੈ ਜਾਂ ਕੋਈ ਖਾ ਗਿਆ, ਕੀ ਤੁਸੀਂ ਅੱਜ ਦੀ ਸਰਕਾਰ ਤੋਂ ਇਹਦੀ ਕੋਈ ਇਨਕੁਆਇਰੀ ਦੀ ਮੰਗ ਕਰੋਗੇ ਕਿ Dunlop ਫੈਕਟਰੀ ਜਿਹੜੀ ਬੰਦ ਹੋਈ ਹੈ, EMPLOYEE ਦਾ ਜਿਹੜਾ ਪ੍ਰੋਵੀਡੈਂਟ ਫੰਡ 'ਚ ਪੈਸਾ ਹੈ, ਕਿ ਜੇ ਇਹ ਵਾਪਸ ਆਵੇ? ਤੁਸੀਂ ਤਾਂ ਛੱਤੀ ਸਾਲ ਕੰਮ ਕੀਤਾ ਹੈ, ਤਾਂ ਛੱਤੀ ਸਾਲ ਦੇ ਤਾਂ ਬਹੁਤ ਪੈਸੇ ਹੋ ਗਏ ਹੋਣਗੇ ਇਕੱਠੇ।
ਸੱਤ ਮੇਰਾ ਕਮ ਸੇ ਕਮ ਅੱਠ ਦਸ ਲੱਖ ਰੁਪਇਆ ਹੋਊਗਾ ਫੈਕਟਰੀ ਕੋਲ।
ਇਸ ਤਰ੍ਹਾਂ ਕਿੰਨੇ EMPLOYEE ਹੋਣਗੇ?
ਬ- ਬਹੁਤ EMPLOYEE ਹੈ, ਬਹੁਤ EMPLOYEE ਹੈ।
ਤੇ ਜਿਹੜਾ ਇਹ ਪ੍ਰੋਵੀਡੈਂਟ ਦਾ ਫੈਸ- ਪੈਸਾ ਹੈ, ਇਹ ਕੰਪਨੀ ਕੀ ਜਮ੍ਹਾਂ ਕਰਾਉਂਦੀ ਸੀ, ਇਹ ਪੱਕਾ ਹੈ? ਤੇ ਜੇ ਜਮ੍ਹਾਂ ਕਰਾਉਂਦੀ ਸੀ ਕਿ ਹੁਣ ਸਰਕਾਰ ਦੀ ਜ਼ਿੰਮੇਵਾਰੀ ਹੈ ਉਹਨੂੰ ਵਾਪਸ ਦੇਣ ਦੀ, ਤੇ ਉਸ ਸਮੇਂ ਦੀ ਜਿਹੜੀ ਖੱਬਾ ਮੋਰਚਾ ਸੀਪੀਐਮ ਸਰਕਾਰ ਹੈ, ਉਹਨੇ ਕੋਈ ਤੁਹਾਡੇ ਕਰਮਚਾਰੀਆਂ ਨੂੰ, ਯੂਨੀਅਨ ਤਾਂ ਉਹਨਾਂ ਦੀ ਸੀ, ਸੀਟੂ ਸੀ ਨਾ ਉਸ ਸਮੇਂ?
ਠੀਕ ਠੀਕ ਠੀਕ। ਉਹ ਹੁਣ ਮਮਤਾ ਸਰਕਾਰ ਜਿਹੜੀ ਔਨ ਡਿਊਟੀ ਹੈ ਇਸ ਵੇਲੇ, ਜਿਨ੍ਹਾਂ ਦੀ ਸਰਵਿਸ ਨਹੀਂ ਪੂਰੀ ਹੋ ਗਈ, ਉਹਨਾਂ ਨੂੰ ਗਵਰਨਮੈਂਟ ਦਸ ਹਜ਼ਾਰ ਰੁਪਇਆ ਮਹੀਨਾ ਕਰਕੇ ਦੇ ਰਹੀ ਆ, ਜਿਹੜੇ ਔਨ ਡਿਊਟੀ ਆ। ਲੇਕਿਨ ਜਿਹੜੇ ਰਿਟਾਇਰਮੈਂਟ ਹੋ ਜਾ ਕੇ ਆ, ਉਹਨਾਂ ਦਾ ਕੋਈ ਸੁਣਵਾਈ ਨਹੀਂ, ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲ ਰਿਹਾ।
ਤੇ ਤੁਸੀਂ ਕੀ ਰਿਟਾਇਰਮੈਂਟ ਵਿੱਚੋਂ?
ਰਿਟਾਇਰਮੈਂਟ ਰਿਟਾਇਰਮੈਂਟ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਣਚਾਹੇ ਸਮੇਂ ਵਿੱਚ ਜਦੋਂ ਤੁਸੀਂ ਰਿਟਾਇਰ ਹੋ ਜਾਂਦੇ ਹੋ ਤੇ ਤੁਹਾਡੇ ਕੋਲ ਕੋਈ ਹੀਲਾ ਵਸੀਲਾ ਰੋਜ਼ਗਾਰ ਲਈ ਨਹੀਂ ਰਹਿੰਦਾ, ਤੁਹਾਨੂੰ ਸਰਕਾਰ ਤੋਂ ਜ਼ਰੂਰ ਆਸ ਸੀਗੀ, ਜਿਵੇਂ ਮਮਤਾ ਬਨਰਜੀ ਦੀ ਸਰਕਾਰ ਆਈ ਹੈ, ਕਿ ਜਿਵੇਂ ਉਹ ਦੂ- ਜਿਹੜੇ ਦੂਸਰੇ ਨੇ ਔਨ ਡਿਊਟੀ, ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ, ਉਹਨਾਂ ਨੂੰ ਪੈਸੇ ਮਿਲ ਰਹੇ ਹੈ, ਕਿ ਤੁਹਾਡੀ ਆਸ ਸੀ ਕੁਝ ਸਪੋਰਟ ਤੁਹਾਨੂੰ ਵੀ ਮਿਲੇ, ਤਾਂ ਉਸ ਤਰ੍ਹਾਂ ਦਾ ਕੋਈ ਸਹਿਯੋਗ ਤੁਹਾਨੂੰ ਨਹੀਂ ਮਿਲਿਆ?
ਨਹੀਂ ਮਿਲਿਆ ਜੀ। ਇਸ ਅਹ ਮਤਲਬ ਸਭ ਤੋਂ ਵੱਡਾ ਇੱਕ ਗੇਨ ਹੋਇਆ ਕਿ ਸਾਨੂੰ ਸਾਡੀ ਗ੍ਰੈਚੁਇਟੀ ਪੈਸੇ ਇੱਕ ਲੱਖ ਦੇ ਲਗਭਗ ਮਿਲ ਚੁੱਕਾ, ਹੁਣੇ ਹੁਣੇ ਮਿਲਿਆ, ਹੁਣੇ ਮਿ- ਇਸ ਸਾਲ ਮਿਲਿਆ।
ਇਹ ਹੁਣ ਦਿੱਤਾ ਮਮਤਾ ਸਰਕਾਰ ਨੇ ਦਿੱਤਾ ਹੈ?
ਮਮਤਾ ਸਰਕਾਰ ਨੇ।
ਤੁਸੀਂ ਇਸ ਲਈ ਮਮਤਾ ਸਰਕਾਰ ਦਾ ਧੰਨਵਾਦ ਕਰੋਗੇ?
ਅ, ਕੋ- ਬਾਈ ਕੋਰਟ ਰਿਹਾ, ਬਾਈ ਕੋਰਟ ਦਿੱਤਾ, ਹਾਈ ਕੋਰਟ।
ਅੱਛਾ, ਬਾਈ ਕੋਰਟ ਦਿੱਤਾ ਹੈ, ਤੁਸੀਂ ਕੋਰਟ ਦੇ ਰਾਹੀਂ ਲਿਆ, ਸਰਕਾਰ ਵੱਲੋਂ ਪਹਿਲ ਨਹੀਂ ਹੋਈ?
ਹਾਂ, ਨਹੀਂ ਨਹੀਂ ਨਹੀਂ।
ਸਰਕਾਰ ਵੱਲੋਂ ਨਹੀਂ ਹੋਈ। ਅਹ ਦਰਸ਼ਕ ਜਨੋ, ਵਿਸ਼ਾ ਤਾਂ ਜ਼ਿੰਦਗੀ ਦੇ ਨਾਲ ਜੁੜਿਆ, ਰੁਜ਼ਗਾਰ ਦੇ ਨਾਲ ਜੁੜਿਆ, ਪਰਿਵਾਰ ਦੇ ਨਾਲ ਜੁੜਿਆ ਹੈ, ਜਿੱਥੇ ਕੋਈ ਆਪਣੀ ਸਾਰੀ ਉਮਰ ਲਗਾ ਦਿੰਦਾ ਹੈ ਕਿਸੇ ਦੇ ਨਾਲ ਜੁੜ ਕੇ ਕੰਮ ਕਰਨ ਲਈ। ਤੇ ਸਿੱਖ ਜਿੱਥੇ ਕੰਮ ਕਰਦੇ ਹਨ, ਉੱਥੇ ਨਾਲ ਹੀ ਆਪਣਾ ਧਾਰਮਿਕ ਅਦਾਰਾ ਤਿਆਰ ਕਰ ਰਹੇ ਹਨ। ਜਿਹੜੇ gurdwara ਸਾਹਿਬ ਅਸੀਂ ਬੈਠੇ ਹਾਂ, ਕੀ ਇਹ ਇਹ ਜਿੰਨੇ shahganj ਚ Dunlop ਫੈਕਟਰੀ 'ਚ ਕੰਮ ਕਰਨ ਵਾਲੇ ਸਿੰਘ ਸੀ, ਇਹ ਉਨ- ਉਹਨਾਂ ਦੇ ਧਾਰਮਿਕ, ਜਿਹਨੂੰ ਕਹਿੰਦੇ ਨੇ, ਰਹੁ ਰੀਤੀਆਂ ਲਈ ਹੀ ਨਿਭਾਉਣ ਦਾ gurdwara ਹੀ ਸੀ ਨਾ?
ਹਾਂਜੀ ਹਾਂਜੀ ਹਾਂਜੀ।
ਹੈ ਨਾ? ਤੁਸੀਂ ਸਾਰੇ ਅਹ ਜਿਹਨੂੰ ਕਹਿੰਦੇ ਆਲੇ ਦੁਆਲੇ ਦੇ ਪਰਿਵਾਰ ਜਿਵੇਂ ਰਹਿੰਦੇ ਸੀ, ਸਾਰੇ ਧਾਰਮਿਕ ਪ੍ਰੋਗਰਾਮ ਇਸੇ ਗੁਰਦੁਆਰੇ ਵਿੱਚ ਹੀ ਕਰਦੇ?
ਹਾਂਜੀ, ਸਾਰੇ ਪ੍ਰੋਗਰਾਮ ਬੜੀ ਧੂਮ ਧਾਮ ਨਾਲ ਮਨਾਏ ਜਾਂਦੇ ਆ। ਪੰਜਾਬੀਆਂ ਦੀ ਗਿਣਤੀ ਭਾਵੇਂ ਘੱਟ ਹੋ ਗਈ ਆ, ਪਰ ਪ੍ਰੋਗਰਾਮ ਸਾਡੀ ਕੋਈ ਕਮੀ ਨਹੀਂ ਆਈ। ਹਰ ਸੰਗਰਾਂਦ ਨੂੰ, ਹਰ ਗੁਰਪੁਰਬ ਨੂੰ ਪੂਰੀ ਅਮ, ਰੌਣਕ ਲੱਗਦੀ ਆ ਪੂਰੇ ਅਹ,
ਮਤਲਬ ਉਸ ਸਮੇਂ ਜੇ ਰੋਜ਼ਗਾਰ ਤੁਹਾਡਾ ਚੱਲਿਆ ਵੀ ਗਿਆ ਸੀ, ਪਰ ਧਾਰਮਿਕ ਉਤਸ਼ਾਹ 'ਚ ਕੋਈ ਘਾਟਾ ਨਹੀਂ ਰਿਹਾ।
ਨਹੀਂ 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 ਨਹੀਂ, ਏਦਾਂ ਦੀ ਗੱਲ ਨਹੀਂ। ਹੁਣ ਵੀ ਸੰਗਰਾਂਦ ਨੂੰ ਦੇਖਿਓ ਤੁਸੀਂ ਆ ਕੇ, ਸਾਡੇ ਅਜੇ ਵੀ ਕੰਪੀਟੀਸ਼ਨ ਹੁੰਦੇ ਆ, ਕੁਝ ਪ੍ਰੋਗਰਾਮ ਹੁੰਦੇ ਆ, ਜਿਨ੍ਹਾਂ ਵਿੱਚੋਂ ਹਰ ਸੰਗਰਾਂਦ ਨੂੰ ਗੁ- gurdwara ਕੁਝ ਕੁਐਸਚਨ ਹੁੰਦੇ ਆ। ਸੰਗਤਾਂ ਨੂੰ ਇੱਕ ਟੌਪਿਕ ਦੇ ਦਿੱਤਾ ਜਾਂਦਾ ਕਿ ਇਸ ਟੌਪਿਕ ਦੇ ਕੁਐਸਚਨ ਪੁੱਛੇ ਜਾਣਗੇ ਤੇ ਜਿਹੜਾ ਫਸਟ, ਸੈਕੰਡ, ਥਰਡ, ਫੋਰਥ ਆਊਗਾ, ਉਹਨੂੰ ਇਨਾਮ ਵੀ ਦਿੱਤੇ ਜਾਣਗੇ ਸ- ਉਹਨੂੰ ਇਨਾਮ।
ਇਸ ਗੁਰਦੁਆਰੇ ਦੇ ਵਿੱਚ ਪ੍ਰਧਾਨ ਸਕੱਤਰ ਕੌਣ ਹੈ?
ਇਸ ਬੋਬੀ ਰਵਿੰਦਰ ਰਵਿੰਦਰ ਸਿੰਘ ਚਾਵਲਾ ਪ੍ਰਧਾਨ ਹੈ। ਬੱਗਾ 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 ਰਵਿੰਦਰ ਸਿੰਘ ਬੱਗਾ ਪ੍ਰਧਾਨ ਤੇ ਬਲਵਿੰਦਰ ਸਿੰਘ ਲਾਲੀ ਸੈਕਟਰੀ।
ਬਲਵੰਤ ਸਿੰਘ ਅਹ, ਲਾਲੀ ਸੈਕਟਰੀ, ਇਹ ਮੇਰੇ ਖਿਆਲ ਆਪਣੇ ਪਿੱਛੇ ਨਹੀਂ ਬੈਠੇ?
ਹਾਂ, ਪਿੱਛੇ ਬੈਠੇ, ਪਿੱਛੇ ਬੈਠੇ।
ਵੀਰ ਜੀ, ਇੱਕ ਵਾਰ ਫਤਿਹ ਦੀ ਸਾਂਝ ਕਰੀਏ ਜੀ, ਆਪਣਾ ਨਾਮ ਵੀ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਮੈਂ ਜੀ ਮੈਂ ਬਲਵਿੰਦਰ ਸਿੰਘ ਲਾਲੀ ਬੋਲ ਰਿਹਾ ਜੀ, gurdwara ਸਾਹਿਬ ਸੈਕਟਰੀ ਜੀ। ਹਾਂਜੀ, ਸਾਡੇ ਜਿੱਤਨ ਦੇ ਬੋਬੀ ਸਿੰਘ ਬੱਗਾ, ਉਹ ਸਾਡੇ ਪ੍ਰਧਾਨ ਨੇ, ਉਹ ਇਸ ਵੇਲੇ ਬੈਂਡਲ ਰਹਿੰਦੇ ਨੇ ਉਹ, ਠੀਕ ਹੈ ਜੀ।
ਨਹੀਂ, ਇਹ ਇਹ ਗੁਰਦੁਆਰੇ ਦੇ ਵਿੱਚ ਉਸ ਸਮੇਂ ਦੀਆਂ ਰੌਣਕਾਂ, ਜਦੋਂ ਇੱਥੇ EMPLOYEE ਆਸ-ਪਾਸ ਰਹਿੰਦੇ ਸੀ, ਚੰਗੀ ਆਮਦਨ ਹੁੰਦੀ ਸੀਗੀ, ਅੱਜ ਗੁਰੂ ਘਰ ਦੇ ਵਿੱਚ ਜਿਹੜੇ ਆਸੇ-ਪਾਸੇ ਦੇ ਸਿੰਘ ਹੈ, ਕਿ ਬਹੁਤ ਸਾਰੇ ਪਰਿਵਾਰ ਅਜੇ ਵੀ ਰਹਿੰਦੇ ਆ ਕਿ ਛੱਡ ਕੇ ਚਲੇ ਗਏ? ਤੁਹਾਨੂੰ ਕੀ ਕੀ ਯਾਦ ਆ ਰਿਹਾ, ਕੀ ਕਹਿਣਾ ਚਾਹੋਗੇ?
ਹੁਣ ਜੀ ਜਿਹੜੇ ਨਵੇਂ ਤੇ ਕੋਈ ਪਰਿਵਾਰ ਇੱਥੇ gurdwara ਸਾਹਿਬ ਤੇ ਨਹੀਂ ਆਉਂਦੇ, ਜਿਹੜੇ ਪੁਰਾਣੇ ਪਰਿਵਾਰ ਇੱਥੇ ਰਹਿੰਦੇ ਨੇ, ਠੀਕ ਹੈ ਜੀ, ਪਰਿਵਾਰ ਰਹਿੰਦੇ, ਪੁਰਾਣੇ ਪਰਿਵਾਰ ਰਹਿੰਦੇ, ਉਹਨਾਂ ਦੇ ਨਾਲ ਅਸੀਂ ਮਿਲ ਕੇ ਗੁਰੂ ਘਰ ਦੀ ਸੇਵਾ ਜਿੰਨੀ ਵੀ ਸਾਡੇ ਸੰਗਤਾਂ ਮਿਲ ਜੁਲ ਕੇ ਸਭ ਕਰਦੇ ਆ। ਕੋਈ ਵੀ ਗੁਰਪੁਰਬ ਹੋਵੇ, ਕੋਈ ਵੀ ਆ, ਅਸੀਂ ਘਰਾਂ 'ਚ ਆਪਣੇ ਜਾ ਕੇ ਜਿਹੜੇ ਆਪਣੇ ਪਰਿਵਾਰ ਸਿੱਖ ਰਹਿੰਦੇ ਨੇ, ਅਸੀਂ ਹੋਰ ਕਿਸੇ ਦੇ ਕੋਲ ਨਹੀਂ ਗਰਾਈ ਵਾਸਤੇ ਜਾਂਦੇ। ਸਾਡੇ ਆਪਣੇ ਸਾਡਾ gurdwara ਬਹੁਤ ਵਧੀਆ ਜੀ, ਅਸੀਂ ਕੀ ਚਲਾਉਂਦੇ ਜੀ, ਸਾਡਾ ਪਰਮਾਤਮਾ ਆਪ ਚਲਾਉਂਦਾ ਜੀ, ਸਾਡਾ ਵੀ ਚਲਾਉਂਦਾ।
ਗੁਰਦੁਆਰੇ ਦਾ ਰੁਜ਼ਗਾਰ ਕਿਵੇਂ ਚੱਲਦਾ ਹੈ?
gurdwara ਸਾਹਿਬ ਤੋਂ ਕਿਸੇ ਗੱਲ ਦੀ ਸਾਡੇ ਕੋਈ ਵੀ ਕਮੀ ਨਹੀਂ ਹੈ ਜੀ।
ਤੇ ਆਏ ਗਏ ਦੀ ਸੇਵਾ ਵੀ ਕਿਵੇਂ ਹੁੰਦੀ ਹੈ?
ਆਏ ਗਏ ਦੀ ਜਿਸ ਤਰ੍ਹਾਂ ਜੀ ਜਿੰਨਾ ਕੁ ਸਾਡੇ ਕੋਲ ਇੱਜ਼ਤ ਮਾਣ ਸਾਨੂੰ ਪਰਮਾਤਮਾ ਨੇ ਸਾਨੂੰ ਇੱਜ਼ਤ ਦਿੱਤੀ ਹੈ, ਬਖਸ਼ੀ ਹੈ ਕਿਸੇ ਦੀ ਕਰਾਉਣ ਵਾਸਤੇ, ਉਨੀ ਇੱਜ਼ਤ ਜ਼ਰੂਰ ਕਰੀਦੀ ਹੈ ਜੀ।
ਨਹੀਂ, ਇਹ ਜਿਹੜਾ ਤੁਸੀਂ ਆਸ-ਪਾਸ ਦਾ ਪੰਜਾਬੀ ਮਾਹੌਲ ਇੰਨੀ ਦੂਰ ਪੰਜਾਬ ਤੋਂ ਰਹਿ ਕੇ ਬਣਾ ਕੇ ਰੱਖਿਆ, ਵਸਾ ਕੇ ਰੱਖਿਆ, ਤੁਸੀਂ ਸਾਰੇ ਖੁਸ਼ ਹੋ ਇਹਦੇ ਵਿੱਚ?
ਹਾਂਜੀ, ਅਸੀਂ ਜੀ ਬਹੁਤ ਖੁਸ਼ ਹਾਂ। ਸਾਨੂੰ ਸਭ ਤੋਂ ਪਹਿਲੀ ਗੱਲ ਸੀ ਜੀ, ਸਾਡੇ ਘਰਾਂ ਦੇ ਲਾਗੇ ਸਾਡੇ ਗੁਰੂ ਘਰ ਹੈ, ਸਾਡੇ ਘਰ ਆ, ਸਾਡੇ ਦੁੱਖ ਸੁੱਖ ਦਾ ਪਹਿਲਾਂ ਸਾਡਾ ਇਹ ਗੁਰੂ ਘਰ ਆ। ਕੋਈ ਵੀ ਸਾਡਾ ਦੁੱਖ ਹੋਵੇ, ਸੁੱਖ ਹੋਵੇ, ਖੁਸ਼ੀ ਹੋਵੇ, ਅਸੀਂ gurdwara ਸਾਹਿਬ ਪਹੁੰਚ ਕੇ ਪਹਿਲਾਂ ਉੱਥੇ ਆ ਕੇ ਮੱਥਾ ਟੇਕੀਦਾ ਜੀ। ਸਾਨੂੰ ਇੱਥੋਂ ਬਹੁਤ ਕੁਝ ਮਿਲਦਾ ਜੀ।
ਸਾਨੂੰ ਇੱਥੋਂ ਬਹੁਤ ਕੁਝ ਮਿਲਦਾ ਹੈ, ਕੀ ਕਹੋਗੇ? ਇੱਥੋਂ ਬਹੁਤ ਕੁਝ ਮਿਲਦਾ ਹੈ, ਇਹ ਤਾਂ ਬਹੁਤ ਵੱਡੀ ਗੱਲ ਕਹਿਤੀ, ਕੀ ਕਹੋਗੇ?
ਬਸ ਗੁਰੂ ਦੀ ਕਿਰਪਾ ਹੈ ਜੀ, ਬਸ ਸਭ ਗੁਰੂ ਦੀ ਕਿਰਪਾ ਦੇ ਨਾਲ ਹੀ ਹੁੰਦਾ, ਆਦਮੀ ਦੇ ਬਸ ਦੀ ਕੋਈ ਗੱਲ ਨਹੀਂ, ਜੋ ਪਰਮਾਤਮਾ ਨੂੰ ਪਾਉਂਦਾ ਉਹੀ ਚੰਗਾ ਹੁੰਦਾ।
ਜੋ ਗੁਰੂ ਕਹੈ ਸੋਈ ਭਲ ਮਾਨੋ। ਇਹ ਸਾਧ ਸੰਗਤ ਜੀ, ਇੰਨੀ ਰੱਜੀ ਹੋਈ ਰੂਹਾਂ, ਇੰਨੀ ਰੱਜੀਆਂ ਹੋਈਆਂ ਸ਼ਖਸੀਅਤਾਂ ਜਦੋਂ ਪ੍ਰਬੰਧਕੀ ਵਿਵਸਥਾ ਦੇ ਵਿੱਚ ਦਿਖੇ ਤਾਂ ਆਈਆਂ ਸੰਗਤਾਂ ਦੀ ਇੱਜ਼ਤ, ਉਹਨਾਂ ਦੀ ਸੇਵਾ ਤੇ ਗੁਰੂ ਘਰ ਦੀ ਟਹਿਲ ਸੇਵਾ ਕਿਵੇਂ ਹੁੰਦੀ ਹੈ ਇੱਥੇ ਆ ਕੇ ਪਤਾ ਚੱਲਦਾ ਹੈ। ਬਹੁਤ ਹੀ ਜਿਹਨੂੰ ਕਹਿੰਦੇ ਨੇ ਹੈ ਤਾਂ ਦੇਸੀ ਸੁਭਾਅ ਵਾਲੇ ਆਪਣੇ ਸਿੰਘ, ਲੇਕਿਨ ਇਸ ਦੇਸੀ ਸੁਭਾਅ ਦੇ ਵਿੱਚ ਗੁਰੂ ਘਰ ਦੇ ਪ੍ਰਤੀ ਪੂਰੀ ਨਿਸ਼ਠਾ, ਉਤਸ਼ਾਹ, ਸਾਵਧਾਨੀ ਅਤੇ ਗੁਰੂ ਘਰ ਨੂੰ ਸੋਹਣਾ ਕਿਵੇਂ ਬਣਾ ਕੇ ਬਣਾਇਆ ਜਾਵੇ, ਤਰੱਕੀਆਂ 'ਚ ਕਿਵੇਂ ਲੈ ਕੇ ਜਾਵੇ, ਇਹ ਸਾਰੇ ਉਪਰਾਲੇ ਚੱਲਦੇ ਆ। ਵੀਰ ਜੀ, ਜਿਸ ਸਮੇਂ gurdwara ਮੁੱਢਲੀ ਅਵਸਥਾ ਵਿੱਚ ਸੀ, ਉਦੋਂ ਕਹਿੰਦੇ ਕੱਚਾ gurdwara ਸੀ।
ਹਾਂਜੀ, ਪਹਿਲੀ ਪਹਿਲਾ ਪਹਿਲਾ ਕੱਚਾ gurdwara ਸੀ, ਛੱਤ ਐਸਬੈਸਟਸ ਸੀ। ਇਹ ਜੇ- ਜਿਹੜੀ ਤੁਸੀਂ ਛੱਤ ਦੇਖ ਰਹੇ ਹੈ, ਇਹ ਹੁਣੇ ਇਸ ਕਮੇਟੀ ਨੇ ਇਹਦੀ ਕੰਸਟਰਕਸ਼ਨ ਇਹਦੀ ਕੰਸਟਰਕਸ਼ਨ ਕਰਾ ਕੇ ਫਾਲਸ ਸੀਲਿੰਗ ਕਰਾਈ, ਉਹ ਲੰਗਰ ਘਰ ਦੀ ਸੇਵਾ ਕੀਤੀ, ਸਾਰਾ ਕੁਝ ਕੀਤਾ।
ਇਹ ਇਹਨਾਂ ਦਾ ਕਹਿਣਾ ਹੈ ਇਹ ਹੁਣੇ ਹੁਣੇ ਇਹਨਾਂ ਨੇ ਸਾਰੀ ਡੈਕੋਰੇਸ਼ਨ ਕਰਾਈ ਹੈ, ਇਹ ਸੋਹਣੀ ਇਮਾਰਤ ਬਣਾਈ ਹੈ। ਇਹਦੀ ਗੱਲ ਇਹਦੇ ਬਾਰੇ ਹੀ ਕਹਿ ਰਹੇ ਹੋ ਨਾ ਜੀ?
ਹਾਂਜੀ ਹਾਂਜੀ ਇਸ- ਇਸ- ਪਹਿਲਾਂ ਸੀ ਐਸਬੈਸਟਸ ਦੀ ਛੱਤ ਸੀ ਤੇ ਹਾਂ, ਛੱਤ ਸੀ, ਹਾਂ ਕੱਚੀ ਸੀ ਤੇ ਉਹ
ਇਹ ਪਹਿਲਾਂ ਕੀ ਸੀ ਜੀ? ਐਸਬੈਸਟਸ ਦੀ ਸੀਗੀ, ਕੱਚੀ ਸੀਗੀ ਤੇ ਮੀਂਹ ਕਣੀ ਵਿੱਚ ਤਕਲੀਫ ਹੁੰਦੀ ਸੀ।
ਹਾਂ ਜੀ, ਆਵਾਜ਼ ਬਹੁਤ ਆਉਂਦੀ ਸੀ ਜਦੋਂ ਕੋਈ ਵੀ ਪ੍ਰੋਗਰਾਮ ਹੁੰਦਾ ਸੀ ਤੇ ਆਵਾਜ਼ ਆਉਂਦੀ ਸੀ ਤੇ
ਅੱਛਾ, ਪ੍ਰੋਗਰਾਮ ਵੇਲੇ ਉੱਪਰ ਛੱਤ 'ਚ ਜਿਹੜੀ ਹੈ ਮੀਂਹ ਕਣੀਆਂ ਦੀ ਆਵਾਜ਼ਾਂ ਆਉਂਦੀਆਂ ਸੀ।
ਆਵਾਜ਼ ਆਉਂਦੀ ਸੀ, ਹਾਂਜੀ।
ਤੇ ਐਸ ਹੁਣ ਹੁਣ ਕੀ ਅਵਸਥਾ ਹੈ ਇਹਦੀ?
ਹੁਣ ਤਾਂ ਦੇਖੋ ਤੁਸੀਂ ਸਾ- ਸਾਡੇ ਸਾਹਮਣੇ ਹੀ ਹੈ ਜੀ, ਹੁਣ ਤਾਂ ਬਸ ਦੇਖੋ।
ਸਾਧ ਸੰਗਤ ਜੀ, ਪ੍ਰਬੰਧਕਾਂ ਨੇ ਕੀਰਤਨ ਦੇ ਵਿੱਚ, ਪਾਠ ਦੇ ਵਿੱਚ, ਸੇਵਾ ਦੇ ਵਿੱਚ, ਚੱਲ ਰਹੇ ਦੀਵਾਨਾਂ ਦੇ ਵਿੱਚ ਸੰਗਤ ਖੁਸ਼ੀ ਨਾਲ, ਆਰਾਮ ਨਾਲ ਗੁਰੂ ਘਰ ਦਾ ਜਸ ਕੀਰਤਨ ਸੁਣੇ, ਉਹਦੀ ਵਿਵਸਥਾ ਲਈ ਗੁਰਦੁਆਰੇ ਨੂੰ ਸੋਹਣਾ ਬਣਾਇਆ, ਇਹਦਾ ਸੁੰਦਰੀਕਰਨ ਕੀਤਾ, ਇਹਦੀ ਬਿਊਟੀਫਿਕੇਸ਼ਨ ਕੀਤੀ, ਇਹਨੂੰ ਡੈਕੋਰੇਸ਼ਨ ਕੀਤੀ ਤੇ ਬਹੁਤ ਸੋਹਣੀਆਂ ਦਰੀਆਂ ਵਿਛਾਈਆਂ ਗਈਆਂ, ਫਾਲ ਸੀਲਿੰਗ ਕਰਾਏ ਗਏ ਅਤੇ ਗੁਰੂ ਸਾਹਿਬ ਦੀ ਚੜ੍ਹਦੀ ਕਲਾ ਦੇ ਵਿੱਚ ਗੁਰੂ ਸਾਹਿਬ ਦਾ ਸਿੰਘਾਸਨ, ਗੁਰੂ ਸਾਹਿਬ ਦੀ ਪਾਲਕੀ, ਅਸੀਂ ਪਿੱਛੇ ਪਾਲਕੀ ਵੀ ਦਿਖਾ ਰਹੇ ਹਾਂ, ਇਹ ਬਹੁਤ ਸੋਹਣੀ ਬਣਾਈ ਗਈ।
ਹਾਂ।
ਸਤਿਕਾਰਯੋਗ ਅਹ, ਸ- ਦਰਸ਼ਕ ਜਨੋ, ਅਸੀਂ ਅਖੀਰਲੇ ਸਵਾਲ ਲੈ ਕੇ ਇਸ ਵਾਰਤਾ ਨੂੰ ਇੱਥੇ ਹੀ ਸਮਾਪਤ ਕਰਾਂਗੇ। ਇਸ ਵੇਲੇ ਤੁਹਾਡਾ ਰੋਜ਼ਗਾਰ ਕੀ ਹੈ?
ਇਸ ਵੇਲੇ ਕੋਈ ਰੁਜ਼ਗਾਰ ਨਹੀਂ।
ਕੋਈ ਰੋਜ਼ਗਾਰ ਨਹੀਂ, ਲੇਕਿਨ ਬਾਦਸ਼ਾਹੀ ਕਾਇਮ ਹੈ।
ਬਾਦਸ਼ਾਹੀ ਕਾਇਮ ਹੈ ਜੀ, ਕਮੀ ਕਿਸੇ ਕੀ ਚੀਜ਼ ਦੀ ਦੇ ਲੋ, ਕਮੀ ਕਿਸੇ ਚੀਜ਼ ਦੀ ਕਿ ਰੁਜ਼ਗਾਰ ਕੋਈ ਨਹੀਂ, ਲੇਕਿਨ ਬਾਬੇ ਦੀ ਫੁੱਲ ਕਿਰਪਾ ਹੈ। ਹਾਂ।
ਬਾਬੇ ਦੀ ਫੁੱਲ ਕਿਰਪਾ। ਇਹ ਇਹ ਜਿਹੜਾ ਹੈ, ਅਸੀਂ ਆਮ ਤੌਰ ਤੇ ਜਿਹੜੇ ਸਿੰਘ ਟਰਾਂਸਪੋਰਟ ਲਾਈਨ 'ਚ ਹੁੰਦੇ ਹਨ, ਟਰੱਕਾਂ ਤੇ ਲਿਖਿਆ, ਟੇਲਰਾਂ ਤੇ ਲਿਖਿਆ ਦੇਖਦੇ ਆ, ਬਾਬੇ ਦੀ ਫੁੱਲ ਕਿਰਪਾ। ਵੀ ਇਹ ਸਾਡੇ ਸਕੱਤਰ ਸਾਹਿਬ ਪਿੱਛੇ ਬੈਠੇ ਨੇ, ਇਹਨਾਂ ਕੋਲੋਂ ਪੁੱਛਾਂਗੇ। ਵੀਰ ਜੀ, ਅਹ ਕੀ ਕਹੋਗੇ, ਬਾਬੇ ਦੀ ਫੁੱਲ ਕਿਰਪਾ ਹੈ?
ਸਾਡੀ ਕਿਰਪਾ ਜੀ, ਸਦਾ ਹੀ ਸਾਡੇ ਤੇ ਕਿਰਪਾ ਜੀ। ਅਸੀਂ ਕਦੀ ਵੀ ਨਹੀਂ ਇੱਥੋਂ ਨਿਰਾਸ਼ ਹੋ ਕੇ ਜਾਂਦੇ ਜੀ। ਸਾਡੇ ਕੋਲ ਮੰਨ ਸਾਡੇ ਸਾਡਾ ਮੇਰਾ ਇਕੱਲੇ ਇਸ ਟਾਈਮ ਸੀ, ਮੇਰੇ ਕੋਲ ਆਪਣਾ ਘਰ ਰਹਿਣ ਵਾਸਤੇ ਵੀ ਨਹੀਂ ਸੀ, ਕੋਈ ਚੀਜ਼ ਨਹੀਂ ਸੀ ਰਹਿਣ ਵਾਸਤੇ, ਮਤਲਬ ਘਰ ਦੇ ਰੋਟੀ ਪਕਾਉਣ ਵਾਸਤੇ ਇੱਕ ਚੁੱਲ੍ਹਾ ਵੀ ਨਹੀਂ ਸੀ। ਤੇ ਇਸ ਵੇਲੇ ਮ- ਮਹਾਰਾਜ ਦੇ ਘਰੋਂ ਸਾਨੂੰ ਘਰ ਮਕਾਨ ਸਭ ਕੁਝ ਮਿਲਿਆ ਜੀ ਇਸ ਵੇਲੇ। ਠੀਕ ਹੈ ਜੀ। ਸਾਨੂੰ ਸਾਨੂੰ ਤਾਂ ਇੱਥੋਂ ਦੀ ਆਸਾ, ਹੋਰ ਸਾਨੂੰ ਕਿਤੇ ਨਹੀਂ ਆਸਾ। ਨਾ ਅਸੀਂ ਕਿਤੇ ਹੋਰ ਕਿਤੇ ਮੰਦਿਰ ਜਾਂਦੇ ਹਾਂ ਮੱਥਾ ਟੇਕਣ ਲਈ, ਨਾ ਅਸੀਂ ਹੋਰ ਕਿਤੇ ਜਾਂਦੇ ਹਾਂ। ਅਸੀਂ ਸਵੇਰੇ ਭਾਵੇਂ ਘਰੇ ਰਹੀਏ, ਧਿਆਨ ਸਾਡਾ gurdwara ਸਾਹਿਬ ਹੁੰਦਾ ਜੀ ਵੀ ਅਸੀਂ gurdwara 'ਚ ਨਹੀਂ ਗਏ, ਲੇਕਿਨ ਫਿਰ ਵੀ ਧਿਆਨ ਰੱਖ ਕੇ ਇੱਥੋਂ ਨਾਲੋਂ ਸਾਡੀ ਹੋਰ ਸਾਡੇ ਸਿੱਖ ਸਮਾਜ ਤੇ ਜੇ ਹੋਰ ਕੋਈ ਵੀ ਬੰਦਾ ਕਿਤੇ ਜਾਂਦਾ, ਕਿਤੇ ਮੰਦਿਰ ਤੇ ਜਾਂਦਾ, ਕਿਤੇ ਵੀ ਜਾਂਦਾ, ਲੇਕਿਨ ਆਪਾਂ ਨੂੰ ਉਹ ਚੀਜ਼ ਨਹੀਂ ਸੋਚਦੀ ਜੋ ਗੁਰੂ ਘਰੋਂ ਸਾਨੂੰ ਮਿਲਦਾ, ਉਹ ਕਿਤੋਂ ਨਹੀਂ ਮਿਲਦਾ ਜੀ।
ਸਤਿਕਾਰਯੋਗ ਸਾਧ ਸੰਗਤ ਜੀ, ਸਾਡੇ ਸਕੱਤਰ ਸਾਹਿਬ ਬੋਲਦੇ ਬੋਲਦੇ ਉਹਨਾਂ ਦੇ ਲਫ਼ਜ਼ ਭਿੱਜ ਗਏ। ਉਹਨਾਂ ਨੇ ਬਹੁਤ ਹੀ ਪਿਆਰ ਨਾਲ ਗੁਰੂ ਘਰ ਦੀ ਸਿਫਤ ਕੀਤੀ ਤੇ ਨਾਲ ਹੀ ਨਾਲ ਇਹ ਸੱਚ ਕਹਿੰਦੇ ਹੋਏ ਵੀ ਉਹਨਾਂ ਨੇ ਰੱਤੀ ਭਰ ਵੀ ਮਹਿਸੂਸ ਨਹੀਂ ਕੀਤਾ ਕਿ ਕਿਸੇ ਵੇਲੇ ਉਹਨਾਂ ਨੂੰ ਰੋਟੀ ਦੇ ਵੀ ਲਾਲੇ ਪਏ ਸੀਗੇ, ਅਥਾਹ ਗਰੀਬੀ ਸਹੀ ਸੀ, ਪਰ ਸਾਰਾ ਕੁਝ ਇਸ ਗੁਰੂ ਘਰ ਤੋਂ ਉਹਨਾਂ ਨੂੰ ਮਿਲਿਆ। ਇਹ ਮਾਣ ਰੱਖ ਕੇ, ਇਹ ਗੌਰਵ ਰੱਖ ਕੇ ਉਹ ਅੱਜ ਜਿੱਥੇ ਗੁਰੂ ਘਰ ਤੇ ਆਪਣਾ ਭਰੋਸਾ ਵੀ ਕਾਇਮ ਕਰੀ ਬੈਠੇ ਹਨ, ਉੱਥੇ ਸੇਵਾ ਸੰਭਾਲ ਵੀ ਉਸੇ ਨਿਸ਼ਠਾ ਨਾਲ, ਉਸੇ ਫਰਜ਼ ਨਾਲ ਕਰਦੇ ਹਨ। ਵੀਰ ਜੀ, ਅਹ ਤੁਹਾਨੂੰ ਕ- ਇਹ ਸਾਵਧਾਨੀਆਂ ਗੁਰੂ ਘਰ ਦੀਆਂ ਸੇਵਾਵਾਂ ਕਰਦੇ ਹੋਏ ਕਿ ਜੀਵਨ ਵੀ ਠੀਕ ਰਹੇ, ਆਦਤਾਂ ਵੀ ਠੀਕ ਰਹੇ ਤੇ ਮੈਂ ਗੁਰੂ ਦੇ ਪ੍ਰਤੀ ਜਦੋਂ ਝੁਕਾਂ ਉਦੋਂ ਇੱਕ ਸਿੱਖ ਦੇ ਤੌਰ ਤੇ ਮੇਰਾ ਸਿਰ ਝੁਕੇ, ਕੋਈ ਅਹ, ਗੁਨਾਹਗਾਰ ਦੇ ਤੌਰ ਤੇ ਨਾ ਝੁਕੇ, ਇਹ ਮਨ ਦੇ ਵਿੱਚ ਖਿਆਲ ਤਾਂ ਜ਼ਰੂਰ ਆਉਂਦੇ ਹੋਣਗੇ ਨਾ ਜੀ?
ਜ਼ਰੂਰ ਆਉਂਦੇ ਆ ਜੀ।
ਜ਼ਰੂਰ ਆਉਂਦੇ ਆ ਜੀ ਇਹੋ ਜਿਹੇ। ਅਸੀਂ ਜੇ ਵੀ ਕੋਈ ਕੰਮ ਕਰਾਂਗੇ, ਅਸੀਂ ਜੇ ਕੋਈ ਗਲਤੀ ਵੀ ਕਰਦੇ ਹਾਂ, ਗੁਰੂ ਘਰ ਦੇ ਵਿੱਚ ਗਲਤੀ ਕਰੀਦੀ ਆ, ਕੋਈ ਵੀ ਬੰਦੇ ਕੋਲ ਗਲਤੀ ਜ਼ਰੂਰ ਹੁੰਦੀ ਆ, ਲੇਕਿਨ ਗੁਰੂ ਘਰ ਆ ਕੇ ਮੱਥਾ ਟੇਕ ਕੇ ਗਲਤੀ ਮਾਫ ਆਪਣੇ ਬਖਸ਼ਾਈ ਦੀ ਵੀ ਸਾਨੂੰ ਮਹਾਰਾਜ ਬਖਸ਼ੀ। ਜੇ ਅਸੀਂ ਗੁਰੂ ਘਰ ਆਉਂਦੇ ਹਾਂ, ਜੇ ਸਾਡੇ ਕੋਲ ਕੋਈ ਵੀ ਗਲਤੀ ਹੁੰਦੀ ਆ ਤਾਂ ਅਸੀਂ ਗਲਤੀ ਹੱਥ ਜੋੜ ਕੇ ਮੰਗਦੇ ਹਾਂ ਜੀ।
ਤੇ ਤੁਸੀਂ ਕੀ ਸੇਵਾ ਨਿਭਾ ਰਹੇ ਹੋ ਇੱਥੇ, ਕਿਹੜੀ ਪੋਸਟ ਹੈ ਤੁਹਾਡੀ?
ਮੇਰੀ ਜੀ ਇਸ ਵੇਲੇ ਜਨਰਲ ਸੈਕਟਰੀ ਦੀ ਨਿਭਾ ਰਹੇ ਜੀ ਗੁਰੂ ਘਰ ਦੇ ਅੰਦਰ ਜੀ। ਪਰ ਅਸੀਂ ਸੈਕਟਰੀ ਦਾ ਜਿਹੜਾ ਵਾ ਉਹ ਅਸੀਂ ਇਸ ਸੈਕਟਰੀ ਦੇ ਹਿਸਾਬ ਨਾਲ ਰਹਿੰਦੇ ਜੀ, ਅਸੀਂ ਆਪਣਾ ਗੁਰੂ ਘਰ ਦੇ ਸੇਵਾਦਾਰ ਦੇ ਤੌਰ ਤੇ ਰਹਿੰਦੇ ਜੀ। ਸੈਕਟਰੀ ਤੇ ਚਲੋ ਮਹਾਰਾਜ ਦਾ ਆਪਣਾ ਜਿਹੜੀ ਸੰਗਤਾਂ ਦੇ ਵਿੱਚ ਪੋਸਟਾਂ ਦਿੱਤੀਆਂ ਉਹ ਪੋਸਟਾਂ ਦੇ ਤੌਰ ਤੇ ਆ, ਲੇਕਿਨ ਅਸੀਂ ਪੋਸਟਾਂ ਦਾ ਕਦੀ ਮਾਨ ਨਹੀਂ ਕੀਤਾ ਵੀ। ਲੇਕਿਨ ਅਸੀਂ ਗੁਰੂ ਘਰ ਦੀ ਜਿਸ ਤਰ੍ਹਾਂ ਵੀ ਲੰਗਰ ਕਾਰ 'ਚ ਕੋਈ ਵੀ ਕੰਮ ਹੋਵੇ, ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ ਗੁਰਦੁਆਰੇ ਅੰਦਰ ਸਾਹਿਬ ਦੇ, ਅਸੀਂ ਕਦੀ ਨਹੀਂ ਆਖਿਆ ਵੀ ਅਸੀਂ ਇਹ ਪੋਸਟਾਂ ਤੇ ਇਹ ਕੰਮ ਨਹੀਂ ਕਰਨਾ। ਸਾਨੂੰ ਕਿਸੇ ਕੰਮ ਦਾ ਵੀ ਗੁਰਦੁਆਰੇ ਕੋਈ ਵੀ ਕੰਮ ਕਵੇ, ਅਸੀਂ ਉਸੇ ਲਈ ਤਿਆਰ ਹੁੰਦੇ ਹਾਂ ਜੀ।
ਅਸੀਂ ਪੋਸਟਾਂ ਦਾ ਕਦੀ ਮਾਣ ਨਹੀਂ ਕੀਤਾ। ਕਿੰਨੀ ਵੱਡੀ ਗੱਲ ਕਹੀ ਹੈ ਸਾਡੇ ਵੀਰ ਨੇ। ਗੁਰੂ ਘਰਾਂ 'ਚ ਇਹੋ ਜਿਹੇ ਸੈਕਟਰੀ ਚਾਹੀਦੇ ਨੇ, ਗੁਰੂ ਘਰਾਂ 'ਚ ਇਹੋ ਜਿਹੇ ਪ੍ਰਧਾਨ ਚਾਹੀਦੇ ਨੇ ਜਿਨ੍ਹਾਂ ਨੂੰ ਗੁਰੂ ਘਰ ਨਾਲ ਦਿਲੋਂ ਪਿਆਰ ਹੋਵੇ। ਬਹੁਤ ਵੱਡੀ ਸਟੇਟਮੈਂਟ ਦਿੱਤੀ ਹੈ, ਬਹੁਤ ਵੱਡਾ ਬਿਆਨ ਦਿੱਤਾ ਹੈ। ਅਸੀਂ ਸਾਰੀ ਟੀਮ ਵੱਲੋਂ, ਸਮੂਹ ਸਿੱਖ ਕੌਮ ਵੱਲੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ। ਵੀਰ ਜੀ, ਤੁਹਾਡਾ ਜੀਵਨ ਚੜ੍ਹਦੀ ਕਲਾ 'ਚ ਰਹੇ। ਤੁਸੀਂ ਥਾਂ ਥਾਂ ਰੱਖ ਕੇ ਭੁੱਲੋ, ਗੁਰੂ ਸਾਹਿਬ ਤੁਹਾਨੂੰ ਇੰਨੀਆਂ ਬਖਸ਼ਿਸ਼ਾਂ ਦੇਣ ਕਿ ਤੁਸੀਂ ਜੇ ਆਪਣੇ ਵਿੱਚ ਨਿਮਰਤਾ ਰੱਖੀ ਹੈ, ਪਿਆਰ ਰੱਖੀ ਹੈ, ਫਿਰ ਇੱਕ ਦਿਨ ਬਾਦਸ਼ਾਹੀ ਗੁਰੂ ਜ਼ਰੂਰ ਦੇਵੇਗਾ। ਗੁਰੂ ਆਪ ਕਹਿੰਦਾ ਹੈ, ਗੁਰੂ ਇਹ ਗੱਲ ਬਾਣੀ ਵਿੱਚ ਦ- ਦਰਜ ਹੈ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਇਹ ਗੱਲ ਮੰਨਦੇ ਹੋ ਨਾ ਜੀ?
ਹਾਂਜੀ ਹਾਂਜੀ ਹਾਂਜੀ, ਉਹ ਇਹ ਬਿਲਕੁਲ ਮੰਨਦੇ ਹਾਂ ਜੀ।
ਹੈ ਨਾ ਜੀ? ਭਰੋਸਾ ਹੈਗਾ ਨਾ?
ਹਾਂ, ਭਰੋਸਾ ਹੈ ਜੀ, ਭਰੋਸਾ, ਪੂਰਾ ਪੂਰਾ ਭਰੋਸਾ ਜੀ।
ਤੁਹਾਨੂੰ ਕੀ ਕਹੋਗੇ?
ਸਾਨੂੰ ਜੀ ਭਰੋਸਾ ਉਹੋ ਜਿਹਾ ਤੇ ਕਦੇ ਅਸੀਂ ਦਿਮਾਗ 'ਚ ਆਪਣੇ ਗੱਲ ਲਿਆਉਂਦੇ ਨਹੀਂ ਆ ਵੀ ਸਾਨੂੰ ਗੁਰੂ ਘਰ ਤੇ ਭਰੋਸਾ ਨਹੀਂ ਆ। ਸਾਨੂੰ ਸਦਾ ਹੀ ਭਰੋਸਾ ਰਹਿਣਾ ਹੈ। ਜਿੰਨੇ ਚਿਰ ਸਾਡੀ ਸਾਹ ਚੱਲਦੇ ਨੇ ਉਨੇ ਚਿਰ ਸਾਨੂੰ ਸਦਾ ਹੀ ਭਰੋਸਾ ਰਹੂਗਾ। ਉਸ ਤੋਂ ਬਾਅਦ ਪ੍ਰਮਾਤਮਾ ਨੂੰ ਕੀ ਮਨਜ਼ੂਰ ਹੋਊਗਾ ਉਹ ਉਹ ਬਖਸ਼ਣਗੇ ਜੋ ਕੁਝ ਕਰਨਗੇ।
ਜਿਹੜੀਆਂ ਸੰਗਤਾਂ ਕਲਕੱਤੇ ਤੋਂ ਜਾਂ ਹੋਰ ਥਾਵਾਂ ਤੋਂ, ਪੰਜਾਬ ਤੋਂ, ਦਿੱਲੀ ਤੋਂ, ਵਿਸ਼ਵ ਦੇ ਕੋਨੇ ਤੋਂ ਤੁਹਾਨੂੰ ਇਸ ਵੇਲੇ ਦੇਖ ਰਹੀਆਂ ਹੋਣਗੀਆਂ, ਉਹਨਾਂ ਦੇ ਪ੍ਰਤੀ ਗੁਰੂ ਘਰ ਦੀ ਸੇਵਾ ਕਿਵੇਂ ਕਰਨੀ ਚਾਹੀਦੀ ਹੈ, ਕੀ ਸੁਨੇਹਾ ਦੋਗੇ? ਨਿਮਰਤਾ ਭਰਿਆ ਤੁਹਾਡੇ ਸ਼ਬਦ, ਕੀ ਪਿਆਰ ਦੇਣਾ ਚਾਹੋਗੇ ਆਪਣੇ ਸਿੱਖ ਭੈਣ ਭਰਾਵਾਂ ਨੂੰ?
ਅਸੀਂ ਜੀ ਆਪਣੀ ਸੰਗਤਾਂ ਨਾਲ, ਸਾਡੀਆਂ ਸੰਗਤਾਂ ਸਾਡੇ ਨਾਲ ਬਹੁਤ ਹੀ ਪਿਆਰ ਰੱਖਦੀਆਂ ਵਾ। ਅਸੀਂ ਕਦੀ ਵੀ ਸਾਨੂੰ ਸੰਗਤਾਂ ਦੇ ਕਿਸੇ ਤਰੀਕੇ ਦੇ ਵੀ ਕੋਈ ਵੀ ਗੱਲ ਕਰੋ, ਆਪਣੇ ਸਿੱਖ ਭਾਈ ਕਿਸੇ ਕੁਆਟਰ ਦੇ ਕਿਸੇ ਦੇ ਘਰ ਵੀ ਜਾਓ, ਅਸੀਂ ਕਮੇਟੀ ਵੱਲੋਂ ਕਿਤੇ ਵੀ ਜਾਈਏ, ਸਾਨੂੰ ਕਦੀ ਵੀ ਉਹੋ ਜਿਹੀ ਗੱਲ ਨਹੀਂ ਕੀਤੀ। ਸਿਰ ਨਿਉ ਕੇ ਅਸੀਂ ਗੱਲ ਕਰਦੇ ਆ, ਉਹ ਸਾਡੇ ਨਾਲ ਸਿਰ ਨਿਉ ਕੇ ਗੱਲ ਕਰਦੇ ਨੇ। ਕੋਈ ਵੀ ਕਿਸੇ ਤਰ੍ਹਾਂ ਦਾ ਵੀ ਗੁਰਦੁਆਰੇ ਦਾ ਕੰਮ ਹੋਵੇ, ਸਾਨੂੰ ਕਦੀ ਕਿਸੇ ਕਿੱਥੇ ਵੀ ਜਾਈਏ, ਸਾਨੂੰ ਗੁਰੂ ਘਰੋਂ ਕਦੀ ਖਾਲੀ ਕਿਸੇ ਨੇ ਨਹੀਂ ਮੋੜਿਆ। ਕਿਸੇ ਕੋਲ ਵੀ ਆਪਣੇ ਸਮਾਜ ਕੋਲ ਜਾਈਏ ਅਸੀਂ, ਸਾਡੇ ਗੁਰੂ ਘਰ ਜੋ ਵੀ ਕੰਮ ਹੋ ਰਹੇ ਨੇ ਸਾਡੇ ਪ੍ਰਤੀ ਮਤਲਬ ਸਾਡੇ ਗੁਰੂ ਦੇ ਆਰਡਰ ਦੇ ਨਾਲ ਹੀ, ਗੁਰੂ ਦੀ ਮਿਹਰ ਨਾਲ ਹੀ ਸਾਡੇ ਕੰਮ ਸਾਰੇ ਹੋ ਰਹੇ ਜੀ।
ਭਰੋਸਾ ਹੈ।
ਸਾਡੇ ਹੁਣ ਇਸ
ਤੇ ਜਿਹੜੀ ਜਿਹੜੀ ਸੰਗਤ ਤੁਹਾਡੇ ਕੋਲ ਆਉਂਦੀ ਵੀ ਹੈ ਆਪਣੀ ਕੋਈ ਫਰਿਆਦ ਜਾਂ ਕੰਮ ਲੈ ਕੇ, ਤੁਸੀਂ ਵੀ ਉਹਨਾਂ ਨਾਲ ਉਵੇਂ ਹੀ ਭੈਣ ਭਾਈ ਬਣ ਕੇ ਖੜੇ ਹੁੰਦੇ ਹੋ?
ਹਾਂਜੀ, ਜ਼ਰੂਰ ਜੀ ਖੜੇ ਹੁੰਦੇ ਆ। ਪਹਿਲਾਂ ਅਸੀਂ ਖੜੇ ਹੋਵਾਂਗੇ ਤੇ ਫੇਰ ਹੀ ਉਹ ਖੜੇ ਹੋਣਗੇ ਜੀ। ਉਹਨਾਂ ਦੇ ਉਹ ਸਾਡੇ ਤੇ ਆਸਾਂ ਰੱਖ ਕੇ ਆਉਂਦੇ ਆ, ਗੁਰੂ ਘਰ ਆਉਂਦੇ ਆ, ਤਾਂ ਅਸੀਂ ਕਿਉਂ ਨਹੀਂ ਕਰਾਂਗੇ ਜੀ?
ਤੇ ਤੁਹਾਨੂੰ ਇਹ ਇਹ ਭਰੋਸਾ ਹੈ ਕਿ ਇੱਕ ਪ੍ਰਬੰਧਕ ਕਮੇਟੀ ਅਹ, ਸਿੱਖ ਸਮਾਜ ਦੇ ਮਾਂ ਪਿਓ ਦਾ ਸਥਾਨ ਵੀ ਲੈਂਦੀ ਹੈ, ਗਾਰਜਨ ਹੁੰਦੀ ਹੈ, ਤੇ ਗੁਰੂ ਇਹ ਪ੍ਰਬੰਧਕ ਕਮੇਟੀ ਨੂੰ ਤੁਸੀਂ ਉਸੇ ਤਰ੍ਹਾਂ ਕਾਇਮ ਰੱਖਿਆ ਹੋਇਆ ਹੈ ਕਿ ਆਲੇ ਦੁਆਲੇ ਦੇ ਸਿੱਖਾਂ ਦੀ ਪ੍ਰਤੀਨਿਧੀ ਵੀ ਹੈ ਤੇ ਉਹਨਾਂ ਦੇ ਪਰਿਵਾਰ ਦੀ ਐਜ਼ ਏ ਗਾਰਜਨ ਦੇ ਤੌਰ ਤੇ ਵੀ ਕੰਮ ਕਰਦੀ ਹੈ।
ਜ਼ਰੂਰ ਲੈਂਦੇ ਆ, ਗੁਰੂ ਘਰ ਜਾਏ ਜ਼ਰੂਰ ਜੀ, ਉਸ ਤਰ੍ਹਾਂ ਹੀ ਕਾਇਮ ਰੱਖਿਆ ਜੀ। ਜ਼ਰੂਰ ਕਰਦੇ ਜੀ। ਜੋ ਵੀ ਕਿਸੇ ਨਾਲ ਸਾਡੇ ਕੋਈ ਗਰੀਬ ਭਾਈ ਕੋਈ ਆਪਣਾ ਹੈਗਾ ਸਿੱਖ ਸਮਾਜ ਦਾ ਹੈ, ਕਿਸੇ ਦਾ ਦੁੱਖ ਸੁੱਖ ਹੁੰਦਾ ਵਾ, ਕਿਸੇ ਦਾ ਮਨੇ ਕੋਲ ਸਾਡੇ ਕੋਈ ਪਰਿਵਾਰ ਇਸ ਤਰ੍ਹਾਂ ਦਾ ਗਰੀਬ ਆ, ਉਹਨਾਂ ਦਾ ਕੋਈ ਬਿਮਾਰ ਹੋ ਜਾਂਦਾ, ਕੋਈ ਕਿਸੇ ਕਾਰਨ ਦਾ ਵੀ ਹੁੰਦਾ ਵਾ, ਕਮੇਟੀ ਉਹਨਾਂ ਦੇ ਘਰ ਪਹੁੰਚ ਵੀ ਮਦਦ।
ਮਤਲਬ ਕਿਸੇ ਪ੍ਰਕਾਰ ਦੀ ਮਦਦ ਹੋਵੇ ਤੁਸੀਂ ਨਾਲ ਖੜੇ ਹੋ ਜਾਂਦੇ ਹੋ।
ਹਾਂਜੀ ਹਾਂਜੀ, ਜ਼ਰੂਰ ਖੜੇ ਹੁੰਦੇ, ਸਾਡੀ ਕਮੇਟੀ ਜ਼ਰੂਰ ਨਾਲ ਖੜਦੀ ਹੁੰਦੀ ਹੈ ਜੀ।
ਬਿਨਾਂ ਵਿਤਕਰੇ, ਬਿਨਾਂ ਭੇਦ ਭਾਵ ਤੋਂ ਇਹਨਾਂ ਦੇ ਕੋਲ ਕੋਈ ਵੀ ਲੋੜਵੰਦ ਪਰਿਵਾਰ, ਗਰੀਬ ਪਰਿਵਾਰ, ਕੋਈ ਅਸਹਿ ਬਿਮਾਰੀ, ਕੋਈ ਅਕਹਿ ਕਸ਼ਟ ਦੇ ਨਾਲ ਇਹਨਾਂ ਕੋਲ ਜੇ ਆ ਜਾਵੇ, ਇਹ ਪ੍ਰਬੰਧਕ ਕਮੇਟੀ ਭਰਾ ਬਣ ਕੇ, ਭਾਈ ਬਣ ਕੇ, ਪਰਿਵਾਰ ਬਣ ਕੇ, ਗਾਰਜਨ ਬਣ ਕੇ, ਮਾਂ ਪਿਓ ਬਣ ਕੇ ਨਾਲ ਖੜੀ ਹੋ ਜਾਂਦੀ। ਇਹੀ ਤਾਂ ਆਸ ਹੁੰਦੀ ਹੈ ਪ੍ਰਬੰਧਕ ਕਮੇਟੀਆਂ ਤੱਕ। ਹੋਰ ਪ੍ਰਬੰਧਕ ਕਮੇਟੀਆਂ ਕੀ ਹੁੰਦੀ ਹੈ? ਰਾਜ ਕਰਨ ਲਈ ਤਾਂ ਹੁੰਦੀਆਂ ਨਹੀਂ ਹੈ, ਸ਼ਾਸਨ ਕਰਨ ਲਈ ਤਾਂ ਹੁੰਦੀਆਂ ਨਹੀਂ ਹੈ, ਤਾਂ ਸੇਵਾ ਦਾ ਸਥਾਨ ਹੈ। ਰਾਜ ਤਾਂ ਗੁਰੂ ਗ੍ਰੰਥ ਸਾਹਿਬ ਜੀ ਕਰ ਰਹੇ ਹਨ, ਦਰਬਾਰ ਤਾਂ ਉਹਦੇ ਨਾਂ ਤੇ ਚੱਲਦੇ ਹਨ, ਭਾਵੇਂ ਕੀਰਤਨ ਦਰਬਾਰ ਹੋਵੇ ਜਾਂ ਭਾਵੇਂ ਹੋਰ ਕੋਈ ਦਰਬਾਰ ਹੋਵੇ। ਇਹ ਪ੍ਰਬੰਧਕਾਂ ਤੇ ਪ੍ਰਧਾਨਾਂ ਦੇ ਨਾਂ ਤੇ ਦਰਬਾਰ ਤਾਂ ਬਣੇ ਨਹੀਂ ਹਨ, ਇਹ ਤਾਂ ਗੁਰੂ ਦੇ ਨਾਂ ਤੇ ਦਰਬਾਰ ਹਨ। ਤੇ ਜੇ ਪ੍ਰਬੰਧਕ ਸਾਡੇ ਇਹੋ ਜਿਹੇ ਵੀਰ ਹੋਣ, ਜੇ ਪ੍ਰਬੰਧਕ ਜੇ ਸਾਡੇ ਪਰਿਵਾਰ ਵਰਗੇ ਹੋਣ, ਫਿਰ ਤਾਂ ਕੋਈ ਫਰਕ ਵਾਲੀ ਗੱਲ ਹੀ ਨਾ ਰਹੇ। ਇੰਨਾ ਇੰਨੀ ਸੋਹਣੀ ਮੈਨੇਜਮੈਂਟ ਤੇ ਪ੍ਰਬੰਧਕ ਕਮੇਟੀ ਨੂੰ ਦੇਖ ਕੇ ਬਹੁਤ ਜੀ ਕੀਤਾ ਸੀ ਇਹਨਾਂ ਦੇ ਬਾਰੇ ਆਪ ਜੀ ਤੱਕ ਸੂਚਨਾ ਲਗਾਈਏ। ਇਸ ਕਰਕੇ ਮੈਂ ਵਿਸ਼ੇਸ਼ ਰੂਪ 'ਚ ਕਲਕੱਤੇ ਤੋਂ ਚੱਲ ਕੇ ਸ਼ਾਹਗੰਜ Dunlop, ਜਿੱਥੇ ਫੈਕਟਰੀ ਹੁੰਦੀ ਸੀਗੀ, ਬੰਡੇਲ, ਇੱਥੇ ਬੰਡੇਲ ਜੰਕਸ਼ਨ ਸਟੇਸ਼ਨ ਵੀ ਹੈ ਬਹੁਤ ਬੜਾ, ਸਿੱਖ ਵੱਡੀ ਤਾਦਾਦ ਵਿੱਚ ਵਸਦੇ ਹਨ, ਤੇ ਇਹਨਾਂ ਦੇ ਕੋਲ ਆ ਕੇ ਇਹ ਵਿਸ਼ੇਸ਼ ਇੰਟਰਵਿਊ ਤੇ ਸਾਖਸ਼ਾਤ ਲਿਆ। ਆਓ ਇੱਕ ਵਾਰ ਸਮਾਪਤੀ ਦੀ ਫਤਿਹ ਲੈ ਕੇ ਇੱਕ ਵਾਰ ਇਹਨਾਂ ਕੋਲੋਂ ਵਿਦਾ ਲਵਾਂਗੇ ਜੀ। ਇੱਕ ਵਾਰ ਵੀ ਜੀ ਫਿਰ ਤੋਂ ਇੱਕ ਵਾਰ ਫਤਿਹ ਬੁਲਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ,
ਹਾਂਜੀ, ਬਲਵਿੰਦਰ ਸਿੰਘ ਲਾਲੀ ਜੀ।
ਤੁਸੀਂ ਵੀ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਵੀਰ ਸਿੰਘ, ਬਲਵੀਰ ਸਿੰਘ।
ਇੱਕ ਪੰਥ ਦੇ ਨਾਂ ਤੇ ਸਾਰੇ ਮਿਲ ਕੇ ਜੈਕਾਰਾ ਲਗਾ ਦਿਓ ਜੀ।
ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।